ਨਿਤਨੇਮ ਕਰਦੇ ਹਾਂ, ਸਾਡੇ ਸੰਗਤ ਦਾ ਆਮ ਹੀ ਸਵਾਲ ਹੁੰਦਾ, ਪਾਠ ਤਾਂ ਕਰਦੇ ਹਾਂ ਪਰ ਸਮਝ ਨਹੀਂ ਆਉਂਦੀ, ਜੇ ਸਮਝ ਵੀ ਆ ਜੇ ਰਸ ਨਹੀਂ ਆਉਂਦਾ ਤੇ ਜੀਵਨ ਵਿੱਚ ਪਲਟਾ ਜਿਹਾ ਨਹੀਂ ਆਉਂਦਾ, ਕੋਈ ਖੇੜਾ ਜਿਹਾ ਨਹੀਂ ਆਉਂਦਾ, ਸਦਾ ਵਿਗਾਸ ਜਿਹਾ ਨਹੀਂ ਰਹਿੰਦਾ, ਕਿਉਂ?
ਸਾਨੂੰ ਇਸ ਟਰੈਕ 'ਤੇ ਚੜ੍ਹਾਇਆ ਵੀ ਇਕਵੰਜਾ ਪਾਠ ਪੜ੍ਹਨੇ ਆ ਤੇ ਇੰਨੇ ਪਾਠ ਪੜ੍ਹਨੇ ਆ, ਤੁਹਾਡਾ ਕੰਮ ਸਵਾਰ ਜਾਏਗਾ। ਅਸੀਂ ਗੁਰਬਾਣੀ ਸਮਝ ਵਾਲੇ ਪਾਸੇ ਨਹੀਂ ਆ ਰਹੇ, ਅਸੀਂ ਸੁੱਖਣਾ ਵਾਲੇ ਪਾਸੇ ਆ ਰਹੇ ਹਾਂ। ਅੱਛਾ, ਮਨ ਕਿਉਂ ਨਹੀਂ ਲੱਗਦਾ? ਮਨ ਲੱਗੇਗਾ, ਬੜਾ ਸੌਖਾ ਕੰਮ ਆ, ਗਾਵੀਐ, ਸੁਣੀਐ, ਮਨ ਰੱਖੀਏ ਭਾਉ।
ਇਹ ਤਿੰਨ ਚੀਜ਼ਾਂ,
ਤਿੰਨ ਗੱਲਾਂ ਨੇ। ਗਾਵੀਐ ਮੈਨੇ ਪੜ੍ਹਨੀ, ਜੋ ਪੜ੍ਹ ਰਹੇ ਆ ਉਹਨੂੰ ਸੁਣੀਏ ਵੀ ਆਪਣੀ ਆਤਮਾ ਦੇ ਨਾਲ।
ਜੀ,
ਜੇ ਮੰਨ ਲਓ ਬੋਲ ਕੇ ਪੜ੍ਹ ਰਹੇ ਆ ਤਾਂ ਮੈਨੂੰ ਸੁਣਾ ਵੀ ਸਹੀ, ਮੈਂ ਪੜ੍ਹ ਠੀਕ ਪੜ੍ਹ ਰਿਹਾ ਹੈਗਾ। ਸਾਨੂੰ ਜਿਸ ਟਰੈਕ 'ਤੇ ਚੜ੍ਹਾਇਆ ਗਿਆ ਵੀ ਇੰਨੇ ਪਾਠ ਕਰ ਲਓ, ਸੁਖਮਨੀ ਸਾਹਿਬ ਦੇ ਇੰਨੇ ਖੰਡ, ਇੰਨੇ ਪਾਠ ਕਰ ਲਓ, ਹੁਣ ਅਸੀਂ ਇਸ ਗੱਲ ਨੂੰ ਗਲਤ ਰੰਗਤ ਦੇ ਰਹੇ ਹਾਂ ਵੀ ਪਾਠ ਨੂੰ ਜਾਪ ਕਹਿ ਰਹੇ ਹਾਂ। ਸੁਖਮਨੀ ਸਾਹਿਬ ਦਾ ਜਾਪ ਹੋਇਆ, ਜਪੁਜੀ ਸਾਹਿਬ ਦਾ ਜਾਪ ਹੋਇਆ, ਇਹਦੇ ਨਾਲ ਫਿਰ ਬਾਣੀ ਫਰਕ ਹੈ ਜੀ।
ਕੋਈ ਫਰਕ ਹੈ ਇਹਦੇ 'ਚ ਜੀ? ਤੁਸੀਂ ਜਿਵੇਂ ਕਹਿੰਦੇ ਹੋ ਵੀ ਬਾਣੀ ਨੂੰ ਵਿਚਾਰ ਦਾ ਹਿੱਸਾ ਬਣਾਓ, ਫਿਰ ਤੁਹਾਡੇ ਉੱਤੇ ਮਿਸ਼ਨਰੀ ਸਕੂਲਾਂ ਕਾਲਜਾਂ ਦੇ ਉੱਤੇ ਕਿ ਬਲੇਮ ਲੱਗਦਾ ਵੀ ਇਹ ਬਾਣੀ ਨਾਲੋਂ ਤੋੜਦੇ ਆ, ਵੀ ਨਿਤਨੇਮ ਕਰਨ ਦੀ ਲੋੜ ਕੋਈ ਨਹੀਂ ਜੀ, ਬਸ ਤੁਸੀਂ ਇੱਕ ਵਾਰੀ ਪੜ੍ਹ ਲਓ, ਉਹਨੂੰ ਸਮਝ ਲਓ, ਤੁਹਾਡੇ ਉੱਤੇ ਅਸਰ ਹੋ ਜਾਏਗਾ। ਤੁਸੀਂ ਇਸ ਧਾਰਨਾ ਦੇ ਨਾਲ ਸੰਬੰਧਿਤ ਰੱਖਦੇ ਹੋ?
ਕੋਈ ਅਕਾਊਂਟੈਂਟ ਹੈ ਅਤੇ ਉਹਦਾ ਮੰਨ ਲਓ ਉਹਦੀ ਕਿਤਾਬ 'ਚ ਸੌ ਡਾਲਰ ਦਾ ਫਰਕ ਪੈ ਗਿਆ, ਉਹ ਜਿੰਨਾ ਚਿਰ ਤੱਕ ਸ਼ਾਮ ਨੂੰ ਉਹ ਸੌ ਡਾਲਰ ਨੂੰ ਨਾਲ ਮਿਲਾ ਨਹੀਂ ਸਕਦਾ, ਓਨਾ ਚਿਰ ਤੱਕ ਕਾਗਜ਼ਾਂ ਦਾ ਮੱਥਾ ਮੱਚੀ ਕਰਦਾ ਹੀ ਰਹੇਗਾ।
ਜੀ।
ਇਸੇ ਤਰ੍ਹਾਂ ਹੀ ਜੇ ਸਤਿਗੁਰਾਂ ਦੀ ਬਾਣੀ ਨੂੰ ਅਸੀਂ ਬੜੇ ਪਿਆਰ ਦੇ ਨਾਲ ਸਮੱਸਿਆ ਬਣਾਈ ਹੈ ਕਿ ਮੈਂ ਸਿੱਖਣੀ ਹੈ, ਮੈਂ ਪੜ੍ਹਨੀ ਹੈ, ਅਤੇ ਫਿਰ ਉਹਨੂੰ ਪਹਿਲਾਂ ਇਹ ਪੜ੍ਹਨ ਵੱਲ ਧਿਆਨ ਦੇਵੇਗਾ ਅਤੇ ਪੜ੍ਹਨ ਤੋਂ ਬਾਅਦ ਮੁੜ ਕੇ ਉਹਦੇ ਅਰਥਬੋਧ ਵੱਲ, ਫਿਰ ਉਹਦੇ ਵਿਚਾਰ ਵੱਲ।
ਜੀ। ਇੱਕ ਸਵਾਲ ਇਹ ਆ, ਆਮ ਕਰਕੇ ਜਿਹੜੇ ਥੋੜ੍ਹਾ ਬਹੁਤਾ ਸਮਝ ਜਾਂਦੇ ਆ ਉਹ ਬਹਿਸ ਦੇ ਵਿੱਚ ਬਹੁਤ ਪੈਂਦੇ ਵੀ ਲੈ ਤੈਨੂੰ ਕੀ ਪਤਾ, ਪਾਠ ਤਾਂ ਅਸਲ ਵਿੱਚ ਇੱਦਾਂ ਕਰਨਾ ਚਾਹੀਦਾ, ਪਾਠ ਅਸਲ ਵਿੱਚ ਉਚਾਰਨ ਇਹ ਹੈ, ਮੈਂ ਤਾਂ ਸਿੱਖਿਆ ਹੋਇਆ। ਉਹਨੂੰ ਕਿਵੇਂ ਦੇਖਦੇ ਹੋ?
ਹੋਇਆ ਇਹ ਹੈ ਕਿ ਸਾਨੂੰ ਸੋ ਕਾਰਡ ਕੁਝ ਡੇਰਿਆਂ ਨੇ ਇਹ ਗੱਲ ਕਹਿ ਦਿੱਤੀ ਕਿ ਬਾਣੀ ਪੜ੍ਹੀ ਜਾਓ। ਪਹਿਲਾਂ ਤਾਂ ਦੋ ਗੱਲਾਂ ਇਹ ਕੀਤੀਆਂ ਕਿ ਜਨ ਸਧਾਰਨ ਬੰਦਾ ਬਾਣੀ ਨਾ ਪੜ੍ਹੇ, ਜੇ ਬਾਣੀ ਪੜ੍ਹੇਗਾ ਤਾਂ ਗਲਤ ਪੜ੍ਹੀ ਜਾਏਗੀ, ਪਾਪ ਲੱਗੇਗਾ।
ਜੀ।
ਨਤੀਜਾ ਨਿਕਲਿਆ ਕਿ ਆਮ ਲੋਕ ਬਾਣੀ ਪੜ੍ਹਨੀ ਛੱਡ ਗਏ।
ਅੱਛਾ, ਜਿਹੜੇ ਬੰਦੇ ਪਾਠ ਕਿਤੇ ਬਹੁਤੀ ਸੰਥਿਆ ਨਹੀਂ ਲੈਂਦੇ, ਜਿਹੜੇ ਪੰਜਾਬੀ ਚੰਗੀ ਤਰ੍ਹਾਂ ਪੜ੍ਹਨ ਜਾਣਦੇ ਆ, ਥੋੜ੍ਹਾ ਬਹੁਤਾ ਕੰਪਿਊਟਰ ਤੋਂ ਸਿੱਖ ਕੇ ਸਟਾਰਟ ਕਰ ਲੈਂਦੇ ਆ, ਪਰ ਉਹਨਾਂ ਦੇ ਮਨ ਦੇ ਅੰਦਰ ਇੱਕ ਡਰ ਜ਼ਰੂਰ ਰਹਿੰਦਾ ਵੀ ਕਿਤੇ ਪਾਪ ਨਾ ਲੱਗ ਜੇ, ਉਹਨਾਂ ਬਾਬਤ ਵੀ ਦੱਸਿਆ ਜੀ।
ਇਸ ਲਈ ਗੁਰਬਾਣੀ ਵਿੱਚ ਸਾਡਾ ਮਨ ਕਿਉਂ ਨਹੀਂ ਲੱਗਦਾ? ਮਨ ਦੇ ਸਾਡੇ ਦੋ ਭਾਗ ਹੈ, ਇੱਕ ਅਚੇਤ ਮਨ ਹੈ, ਇੱਕ ਸੁਚੇਤ ਮਨ ਹੈ। ਜਿਵੇਂ ਡਾਕਟਰ ਸੱਤ ਸਾਲ ਲਾ ਕੇ ਅਚੇਤ ਮਨ ਦੇ ਅੰਦਰ ਦਵਾਈਆਂ ਦੇ ਨਾਂ ਤੇ ਉਹਨਾਂ ਦੇ ਸਾਲਟ ਯਾਦ ਕਰਦਾ, ਬਿਮਾਰੀਆਂ ਦੇ ਨਾਂ ਤੇ ਉਹਨਾਂ ਦੇ ਲੱਛਣ ਉਹ ਯਾਦ ਕਰਦਾ, ਸਬਕੌਂਸ਼ੀਅਸ ਮਾਈਂਡ ਵਿੱਚ ਭਰ ਲੈਂਦਾ ਹੈ। ਇਸ ਤਰ੍ਹਾਂ ਜਦੋਂ ਅਸੀਂ ਗੁਰਬਾਣੀ ਮਨ ਮਾਰ ਕੇ ਪੜ੍ਹਨੀ ਤੇ ਵਿਚਾਰਨੀ ਸ਼ੁਰੂ ਕਰਾਂਗੇ, ਸਾਡੇ ਸਬਕੌਂਸ਼ੀਅਸ ਮਾਈਂਡ ਵਿੱਚ ਉਹ ਗੱਲ ਆਏਗੀ। ਨਗਰ ਕੀਰਤਨ ਨਿਕਲਦਾ, ਅਸੀਂ ਗਿੱਟੇ ਵਢਾ ਲੈਂਦੇ ਮੱਥਾ ਟੇਕਣ ਲੱਗੇ। ਹੂੰ ਸਵੇਰੇ ਦਰਬਾਰ ਸਾਹਿਬ ਪਾਲਕੀ ਸਾਹਿਬ ਆਉਂਦੀ ਹੈ, ਅਸੀਂ ਇੱਕ ਦੂਜੇ ਪੈਰ ਛਿੱਲ ਦਿੰਦੇ ਹਾਂ ਉਹਨੂੰ ਮੋਢਾ ਦੇਣ ਵਾਸਤੇ। ਅਤੇ ਆਪਣੇ ਲਾ ਲਾਗੇ ਪਿੰਡ ਦੇ ਘਰ ਵਿੱਚ ਵੀ ਲਾਗੇ ਗੁਰਦੁਆਰਾ ਹੈਗਾ, ਕਦੀ ਇਸ ਭਾਵਨਾ ਆਪਾਂ ਗੁਰਦੁਆਰਾ ਸਾਹਿਬ 'ਚ ਗਏ ਹਾਂ? ਸਤਿਗੁਰ ਕੀ ਕਹਿ ਰਿਹਾ? ਸਤਿਗੁਰ ਨੂੰ ਸਭ ਕੋ ਵੇਖਦਾ, ਜੇਤਾ ਜਗਤ ਸੰਸਾਰ, ਡਿਠੇ ਮੁਕਤ ਨਾ ਹੋਵਈ, ਜਿਚਰ ਸ਼ਬਦ ਨਾ ਕਰੇ ਵਿਚਾਰ।
ਫਿਰ ਤੁਸੀਂ ਨੁਕਤੇ ਦੱਸੋ ਦੋ ਤਿੰਨ ਕੁ ਵੀ ਕਿਹੜੇ ਕਿਹੜੇ ਨੁਕਤੇ ਅਡਾਪਟ ਕਰਨੇ ਚਾਹੀਦੇ ਆ ਪਾਠ ਕਰਨ ਵੇਲੇ, ਆਹ ਆਹ ਚੀਜ਼ਾਂ ਦਾ ਧਿਆਨ ਰੱਖੋ, ਕਹਿੰਦੇ ਕਿਰਪਾ ਹੋਏਗੀ, ਮਨ ਲੱਗੇਗਾ।
ਕਿਰਪਾ ਜਿਹੜੀ ਹੋਣੀ ਆ ਉਹ ਤੁਹਾਡੇ ਉਦਮ ਨਾਲ ਹੋਣੀ ਹੈ। ਇਹਦੇ ਵਾਸਤੇ ਤਿੰਨ ਚਾਰ ਚੀਜ਼ਾਂ ਨੋਟ ਕਰ ਲਓ।
ਅੱਛਾ, ਇੱਕ ਸਵਾਲ ਨਾ ਮੈਨੂੰ ਸੰਗਤ ਵਿੱਚੋਂ ਆਮ ਕੀਤਾ ਗਿਆ, ਉਹ ਇਸ ਤੋਂ ਥੋੜ੍ਹਾ ਹਟ ਕੇ ਹੈ। ਸਵਾਲ ਇਹ ਹੈ ਕਿ ਅੱਜ ਕੱਲ੍ਹ ਪਹਿਲੇ ਅਸੀਂ ਸ਼ਬਦ ਵਰਤਦੇ ਸੀ ਧਰਮਸ਼ਾਲਾ, ਫਿਰ ਬਣਿਆ ਗੁਰਦੁਆਰਾ, ਪਰ ਅੱਜ ਕੱਲ੍ਹ ਗੁਰੂ ਘਰ ਕਹਿਣਾ ਸ਼ੁਰੂ ਕਰ ਦਿੱਤਾ। ਗੁਰਦੁਆਰਾ ਤੇ ਗੁਰੂ ਘਰ ਸ਼ਬਦ ਦੇ ਵਿੱਚ ਫਰਕ ਹੈ ਜਾਂ ਬਿਲਕੁਲ ਇੱਕੋ ਸ਼ਬਦ? ਤੁਸੀਂ ਦੇਖ ਰਹੇ ਹੋ Punjabi Virasat U S A, ਮੈਂ ਹਰਪਾਲ ਸਿੰਘ ਸੁਨਾਮ ਆਪ ਜੀ ਦਾ ਸਵਾਗਤ ਕਰਦਾ ਹਾਂ। ਸਿੱਖ ਜਦੋਂ ਅੰਮ੍ਰਿਤ ਵੇਲਾ ਸੰਭਾਲਦਾ ਹੈ ਤਾਂ ਉਸ ਦਾ ਸਭ ਤੋਂ ਪਹਿਲੇ ਨੇਮ ਹੁੰਦਾ ਹੈ, ਜਿਸ ਨੂੰ ਅਸੀਂ ਪੰਥਕ ਰਹੁ ਰੀਤਾਂ ਮੁਤਾਬਕ ਨਿਤਨੇਮ ਕਹਿੰਦੇ ਹਾਂ। ਜਦੋਂ ਪਾਠ ਕਰਦਾ ਹੈ ਉਹਦਾ ਮਨ ਨਹੀਂ ਲੱਗਦਾ। ਪਾਠ ਕਿਸ ਤਰ੍ਹਾਂ ਕੀਤਾ ਜਾਵੇ ਕਿ ਸਾਡਾ ਮਨ ਲੱਗ ਜਾਵੇ, ਸਾਡਾ ਚਿੱਤ ਲੱਗੇ ਤੇ ਸਾਡਾ ਸਾਰਾ ਦਿਨ ਫੁੱਲ ਵਾਂਗ ਵਧੀਆ ਖਿੜਿਆ ਰਹੇ। ਅੱਜ ਆਪਾਂ ਪ੍ਰਿੰਸੀਪਲ ਸਾਹਿਬ ਗੁਰਮਤਿ ਗਿਆਨ ਮਿਸ਼ਨਰੀ ਕਾਲਜ ਦੇ ਪ੍ਰਿੰਸੀਪਲ ਗਿਆਨੀ ਗੁਰਬਚਨ ਸਿੰਘ ਜੀ ਪੰਨਵਾ ਉਚੇਚੇ ਤੌਰ ਤੇ ਕੈਲੀਫੋਰਨੀਆ ਦੇ ਟੂਰ ਤੇ ਸੇਵਾ ਤੇ ਆਏ ਹੋਏ। ਆਪਾਂ ਪੁੱਛਦੇ ਹਾਂ ਵੀ ਪਾਠ ਨੂੰ ਕੀਤਾ ਕਿਵੇਂ ਜਾਵੇ ਕਿ ਸਾਡਾ ਮਨ ਲੱਗ ਜੇ, ਸਾਨੂੰ ਸਮਝ ਆਣੀ ਸ਼ੁਰੂ ਹੋ ਜੇ। ਜੇ ਲੱਗਦਾ ਨਹੀਂ ਤੇ ਕਿਉਂ ਨਹੀਂ ਲੱਗਦਾ, ਸਾਰੀਆਂ ਗੱਲਾਂ ਬਾਤਾਂ ਆਪਾਂ ਪੁੱਛਦੇ ਹਾਂ। ਪਹਿਲੇ ਇਹਨਾਂ ਦਾ ਕਰੀਏ ਸਵਾਗਤ। ਹਾਂਜੀ ਪ੍ਰਿੰਸੀਪਲ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਹਰਪਾਲ ਸਿੰਘ ਜੀ ਅਤੇ ਪੰਜਾਬੀ ਵਿਰਾਸਤ ਦੇ ਸਾਰੇ ਹੀ ਸਰੋਤਾ ਜਨੋ, ਪਿਆਰ ਦੇ ਨਾਲ ਫਤਿਹ ਨੂੰ ਪ੍ਰਵਾਨ ਕਰੋ ਤੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ। ਹਾਂਜੀ ਪ੍ਰਿੰਸੀਪਲ ਸਾਹਿਬ, ਪਹਿਲਾ ਹੀ ਕੁਐਸਚਨ, ਜਿਵੇਂ ਆਪਾਂ ਪਹਿਲੇ ਭੂਮਿਕਾ ਦੇ ਵਿੱਚ ਦੱਸ ਚੁੱਕੇ ਹਾਂ, ਨਿਤਨੇਮ ਕਰਦੇ ਹਾਂ, ਸਾਡੇ ਸੰਗਤ ਦਾ ਆਮ ਹੀ ਸਵਾਲ ਹੁੰਦਾ, ਪਾਠ ਤਾਂ ਕਰਦੇ ਹਾਂ ਪਰ ਸਮਝ ਨਹੀਂ ਆਉਂਦੀ, ਜੇ ਸਮਝ ਵੀ ਆ ਜੇ ਰਸ ਨਹੀਂ ਆਉਂਦਾ ਤੇ ਜੀਵਨ ਵਿੱਚ ਪਲਟਾ ਜਿਹਾ ਨਹੀਂ ਆਉਂਦਾ, ਕੋਈ ਖੇੜਾ ਜਿਹਾ ਨਹੀਂ ਆਉਂਦਾ, ਸਦਾ ਵਿਗਾਸ ਜਿਹਾ ਨਹੀਂ ਰਹਿੰਦਾ, ਕਿਉਂ?
ਸਭ ਤੋਂ ਪਹਿਲੀ ਗੱਲ ਤੇ ਇਹ ਹੈ ਕਿ ਗੁਰਬਾਣੀ ਪੜ੍ਹਨੀ ਸਾਡੀ ਸਮੱਸਿਆ ਨਹੀਂ।
ਜੀ।
ਜੇ ਗੁਰਬਾਣੀ ਪੜ੍ਹਨੀ ਸਾਡੀ ਸਮੱਸਿਆ ਹੋਵੇ ਫਿਰ ਸਾਡਾ ਮਨ ਲੱਗ ਸਕਦਾ ਹੈ।
ਜੀ।
ਮਿਸਾਲ ਦੇ ਤੌਰ 'ਤੇ ਕੋਈ ਅਕਾਊਂਟੈਂਟ ਹੈ ਅਤੇ ਉਹਦਾ ਮੰਨ ਲਓ ਉਹਦੀ ਕਿਤਾਬ 'ਚ ਸੌ ਡਾਲਰ ਦਾ ਫਰਕ ਪੈ ਗਿਆ, ਉਹ ਜਿੰਨਾ ਚਿਰ ਤੱਕ ਸ਼ਾਮ ਨੂੰ ਉਹ ਸੌ ਡਾਲਰ ਨੂੰ ਨਾਲ ਮਿਲਾ ਨਹੀਂ ਸਕਦਾ, ਓਨਾ ਚਿਰ ਤੱਕ ਕਾਗਜ਼ਾਂ ਦਾ ਮੱਥਾ ਮੱਚੀ ਕਰਦਾ ਹੀ ਰਹੇਗਾ।
ਜੀ।
ਇਸੇ ਤਰ੍ਹਾਂ ਹੀ ਜੇ ਸਤਿਗੁਰਾਂ ਦੀ ਬਾਣੀ ਨੂੰ ਅਸੀਂ ਬੜੇ ਪਿਆਰ ਦੇ ਨਾਲ ਸਮੱਸਿਆ ਬਣਾਈਏ ਕਿ ਮੈਂ ਸਿੱਖਣੀ ਆ, ਮੈਂ ਪੜ੍ਹਨੀ ਆ, ਅਤੇ ਫਿਰ ਉਹਨੂੰ ਪਹਿਲਾਂ ਇਹ ਪੜ੍ਹਨ ਵੱਲ ਧਿਆਨ ਦੇਵੇਗਾ ਅਤੇ ਪੜ੍ਹਨ ਤੋਂ ਬਾਅਦ ਮੁੜ ਕੇ ਉਹਦੇ ਅਰਥਬੋਧ ਵੱਲ, ਫਿਰ ਉਹਦੀ ਵਿਚਾਰ ਵੱਲ।
ਜੀ।
ਹੋਇਆ ਕੀ ਹੈ? ਹੋਇਆ ਇਹ ਹੈ ਕਿ ਸਾਨੂੰ ਸੋ ਕਾਰਡ ਕੁਝ ਡੇਰਿਆਂ ਨੇ ਇਹ ਗੱਲ ਕਹਿ ਦਿੱਤੀ ਕਿ ਬਾਣੀ ਪੜ੍ਹੀ ਜਾਓ। ਪਹਿਲਾਂ ਤਾਂ ਦੋ ਗੱਲਾਂ ਇਹ ਕੀਤੀਆਂ ਕਿ ਜਨ ਸਧਾਰਨ ਬੰਦਾ ਬਾਣੀ ਨਾ ਪੜ੍ਹੇ, ਜੇ ਬਾਣੀ ਪੜ੍ਹੇਗਾ ਤਾਂ ਗਲਤ ਪੜ੍ਹੀ ਜਾਏਗੀ, ਪਾਪ ਲੱਗੇਗਾ।
ਜੀ।
ਨਤੀਜਾ ਨਿਕਲਿਆ ਕਿ ਆਮ ਲੋਕ ਬਾਣੀ ਪੜ੍ਹਨੀ ਛੱਡ ਗਏ।
ਅੱਛਾ, ਜਿਹੜੇ ਬੰਦੇ ਪਾਠ ਕਿਤੇ ਬਹੁਤੀ ਸੰਥਿਆ ਨਹੀਂ ਲੈਂਦੇ, ਜਿਹੜੇ ਪੰਜਾਬੀ ਚੰਗੀ ਤਰ੍ਹਾਂ ਪੜ੍ਹਨ ਜਾਣਦੇ ਆ, ਥੋੜ੍ਹਾ ਬਹੁਤਾ ਕੰਪਿਊਟਰ ਤੋਂ ਸਿੱਖ ਕੇ ਸਟਾਰਟ ਕਰ ਲੈਂਦੇ ਆ, ਪਰ ਉਹਨਾਂ ਦੇ ਮਨ ਦੇ ਅੰਦਰ ਇੱਕ ਡਰ ਜ਼ਰੂਰ ਰਹਿੰਦਾ ਵੀ ਕਿਤੇ ਪਾਪ ਨਾ ਲੱਗ ਜੇ, ਉਹਨਾਂ ਬਾਬਤ ਵੀ ਦੱਸਿਆ ਜੀ।
ਹਾਂਜੀ, ਇਹ ਇਸ ਤਰ੍ਹਾਂ ਕੋਈ ਪਾਪ ਨਹੀਂ ਹੈਗਾ।
ਅੱਛਾ ਜੀ।
ਬਾਣੀ ਪੜ੍ਹਾਂਗੇ, ਬਾਣੀ ਭਾਸ਼ਾ ਵਿੱਚ ਆ, ਬੋਲੀ ਵਿੱਚ ਆ, ਉਹਨੂੰ ਪੜ੍ਹਾਂਗੇ, ਅੱਖਰ ਦਾ ਗਿਆਨ ਹੋਣਾ ਚਾਹੀਦਾ। ਉਹ ਲੋਕਾਂ ਨੂੰ ਇਹ ਡਰ ਪਾਤਾ ਕਿ ਇਹਦੇ ਤੁਸੀਂ ਪੜ੍ਹੋਗੇ ਤੁਹਾਡਾ ਨੁਕਸਾਨ ਹੋ ਜਾਏਗਾ, ਜਨ ਲੋਕਾਂ ਛੱਡ ਦਿੱਤਾ।
ਜੀ।
ਦੂਜੀ ਗੱਲ ਇਹ ਕਰ ਦਿੱਤੀ ਕਿ ਇਹਦੇ ਅਰਥ ਕੋਈ ਨਹੀਂ ਕਰ ਸਕਦਾ। ਜੇ ਅਰਥ ਅਗਾਧ ਬੋਧ ਹੈ, ਹੱਦ ਹੋ ਗਈ ਆ।
ਅਗਾਧ ਬੋਧ ਹੈ।
ਲਾਲਚ ਛੱਡੋ ਅੰਧਿਓ, ਲਾਲਚ ਦੁੱਖ ਭਾਰੀ, ਇਹ ਕਿੱਡਾ ਕੁ ਔਖਾ ਭਲਾ। ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤੱਤ, ਇਹ ਕਿੱਡਾ ਕੁ ਔਖਾ। ਇਸ ਲਈ ਗੁਰਬਾਣੀ ਵਿੱਚ ਸਾਡਾ ਮਨ ਕਿਉਂ ਨਹੀਂ ਲੱਗਦਾ? ਮਨ ਦੇ ਸਾਡੇ ਦੋ ਭਾਗ ਹੈ, ਇੱਕ ਅਚੇਤ ਮਨ ਹੈ, ਇੱਕ ਸੁਚੇਤ ਮਨ ਹੈ।
ਜੀ। ਜੀ।
ਜਿਵੇਂ ਡਾਕਟਰ ਸੱਤ ਸਾਲ ਲਾ ਕੇ ਅਚੇਤ ਮਨ ਦੇ ਅੰਦਰ ਦਵਾਈਆਂ ਦੇ ਨਾਂ ਅਤੇ ਉਹਨਾਂ ਦੇ ਸਾਲਟ ਯਾਦ ਕਰਦਾ, ਬਿਮਾਰੀਆਂ ਦੇ ਨਾਂ 'ਤੇ ਉਹਨਾਂ ਦੇ ਲੱਛਣ ਉਹ ਯਾਦ ਕਰਦਾ, ਸਬਕੌਂਸ਼ੀਅਸ ਮਾਈਂਡ ਵਿੱਚ ਭਰ ਲੈਂਦਾ ਹੈ। ਇਸ ਤਰ੍ਹਾਂ ਜਦੋਂ ਅਸੀਂ ਗੁਰਬਾਣੀ ਮਨ ਮਾਰ ਕੇ ਪੜ੍ਹਨੀ ਤੇ ਵਿਚਾਰਨੀ ਸ਼ੁਰੂ ਕਰਾਂਗੇ, ਸਾਡੇ ਸਬਕੌਂਸ਼ੀਅਸ ਮਾਈਂਡ ਵਿੱਚ ਉਹ ਗੱਲ ਆਏਗੀ। ਹੁਣ ਗੁਰਬਾਣੀ ਵਿੱਚ ਇਹੋ ਹੀ ਜੋਗੀਆਂ ਨੂੰ ਕਿਹਾ ਨਾ ਵੀ ਤੁਸੀਂ ਸਾਰੇ ਚਿੰਨ੍ਹ ਧਾਰਨ ਕੀਤੇ ਹੋਏ ਤਾਂ ਮਨ ਥੋੜ੍ਹਾ ਜਿੱਤਿਆ ਹੋਇਆ। ਮਨ ਜੀਤੇ ਜਗ ਜੀਤ।
ਜਗ ਜੀ।
ਮਨ ਜਿੱਤਣ ਦਾ ਅਰਥ ਜਿਹੜੀਆਂ ਤੁਹਾਡੀਆਂ ਮਨ ਦੇ ਵਿੱਚ ਖੁਆਇਸ਼ਾਂ ਉੱਠਦੀਆਂ ਨੇ, ਉਹਨਾਂ ਦੇ ਉੱਤੇ ਜਿੱਤ ਪ੍ਰਾਪਤ ਕਰਨੀ ਹੈ। ਅੱਛਾ, ਮਨ ਕਿਉਂ ਨਹੀਂ ਲੱਗਦਾ? ਮਨ ਲੱਗੇਗਾ, ਬੜਾ ਸੌਖਾ ਕੰਮ ਆ, ਗਾਵੀਐ ਸੁਣੀਐ ਮਨ ਰੱਖੀਏ ਭਾਉ।
ਇਹ ਤਿੰਨ ਚੀਜ਼ਾਂ
ਤਿੰਨ ਗੱਲਾਂ ਨੇ। ਗਾਵੀਐ ਮੈਨੇ ਪੜ੍ਹਨੀ, ਜੋ ਪੜ੍ਹ ਰਹੇ ਆ ਉਹਨੂੰ ਸੁਣੀਏ ਵੀ ਆਪਣੀ ਆਤਮਾ ਦੇ ਨਾਲ।
ਜੀ।
ਜੇ ਮੰਨ ਲਓ ਬੋਲ ਕੇ ਪੜ੍ਹ ਰਹੇ ਆ ਤਾਂ ਮੈਨੂੰ ਸੁਣਾ ਵੀ ਸਹੀ, ਮੈਂ ਪੜ੍ਹ ਠੀਕ ਪੜ੍ਹ ਰਿਹਾ ਹੈਗਾ।
ਅੱਛਾ, ਇਹਦਾ ਮਤਲਬ ਇਹ ਹੈ ਵੀ ਜਿੰਨਾ ਕੁ ਪਾਠ ਤੁਸੀਂ ਇੰਨਾ ਕਰੋ, ਉੱਚੀ ਕਰੋ, ਘੱਟੋ ਘੱਟ ਤੁਹਾਨੂੰ ਤੁਹਾਡੀ ਆਵਾਜ਼ ਜ਼ਰੂਰ ਸੁਣੇ।
ਹਾਂਜੀ, ਉਹ ਆਵਾਜ਼ ਸੁਣੇ। ਫਿਰ ਤੀਜੀ ਗੱਲ ਪਿਆਰ ਦੀ। ਫਿਰ ਅਗਲੀ ਗੱਲ ਆਉਂਦੀ ਹੈ ਵਿਚਾਰ ਦੀ।
ਪਹਿਲਾਂ ਪੜ੍ਹਨਾ ਆ, ਮਨ ਕਰਕੇ ਸਮਝੀਏ ਉਹਨੂੰ, ਫਿਰ ਆਉਂਦੀ ਆ ਗਾਂਹ ਵਿਚਾਰ ਦੀ, ਫਿਰ ਪਿਆਰ ਦੀ। ਜਿਹੜੀ ਵਿਚਾਰ ਹੈ, ਜੇ ਉਸ ਵਿਚਾਰ ਨੂੰ ਤੁਸੀਂ ਵਿਚਾਰ ਵਿਚਾਰ ਕੇ ਪੜ੍ਹੋਗੇ, ਫਿਰ ਤੁਹਾਡਾ ਵਿੱਚ ਮਨ ਲੱਗੇਗਾ। ਸਾਨੂੰ ਇਸ ਟਰੈਕ 'ਤੇ ਚੜ੍ਹਾਇਆ ਵੀ ਇਕਵੰਜਾ ਪਾਠ ਪੜ੍ਹਨੇ ਆ ਅਤੇ ਇੰਨੇ ਪਾਠ ਪੜ੍ਹਨੇ ਆ, ਤੁਹਾਡਾ ਕੰਮ ਸਵਾਰ ਜਾਏਗਾ। ਅਸੀਂ ਗੁਰਬਾਣੀ ਸਮਝ ਵਾਲੇ ਪਾਸੇ ਨਹੀਂ ਆ ਰਹੇ, ਅਸੀਂ ਸੁੱਖਣਾ ਵਾਲੇ ਪਾਸੇ ਆ ਰਹੇ ਹਾਂ। ਜਿਸ ਤਰ੍ਹਾਂ ਸੋ ਕਾਰਡ ਕਿਸੇ ਬੰਦੇ ਨੇ ਕਿਹਾ ਸੀ ਵੀ ਇੱਕ ਦਿਨ ਦੇ ਵਿੱਚ ਇੱਕ ਸੌ ਇਕਵੰਜਾ ਪਾਠ ਜਪੁਜੀ ਸਾਹਿਬ ਦੇ ਪੜ੍ਹੋ ਅਤੇ ਪੰਜ ਸੁਖਮਨੀ ਸਾਹਿਬ ਦੇ ਪਾਠ ਪੜ੍ਹੋ। ਇਹ ਹਾਂਗਕਾਂਗ ਦੀ ਗਾਂਗਲ ਗੱਲ ਹੈ। ਮੈਂ ਉੱਥੇ ਬੇਨਤੀ ਕੀਤੀ ਸੀ ਵੀ ਚੌਵੀਆਂ ਘੰਟਿਆਂ ਵਿੱਚ ਮਿੰਟ ਕਿੰਨੇ ਹੁੰਦੇ ਆ? ਚੌਵੀਆਂ ਘੰਟਿਆਂ 'ਚ ਮਿੰਟ ਜਿਹੜੇ ਬਣਦੇ ਆ, ਉਹ ਤੁਸੀਂ ਗੁਣਾ ਕਰਕੇ ਦੇਖ ਲਓ ਵੀ ਇੱਕ ਘੰਟੇ ਦੇ ਵਿੱਚ ਸੱਠ ਮਿੰਟ ਬਣਦੇ ਆ ਅਤੇ ਬਾਰਾਂ ਘੰਟੇ 'ਚ ਬਣੇਗੇ ਸੱਤ ਸੌ ਵੀਹ ਮਿੰਟ ਅਤੇ ਚੌਵੀਆਂ ਘੰਟੇ ਚੌਦਾਂ ਸੌ ਚਾਲੀ ਮਿੰਟ ਹੋ ਗਏ।
ਜੀ ਜੀ ਜੀ।
ਅਤੇ ਜਪੁਜੀ ਸਾਹਿਬ ਨੂੰ ਜੇ ਪਾਠ ਲੱਗਦਾ, ਟਾਈਮ ਲੱਗਦਾ ਦਸ ਮਿੰਟ, ਬਾਰਾਂ ਮਿੰਟ, ਅੱਵਲ ਤਾਂ ਵੀਹ ਕੁ ਮਿੰਟ ਲੱਗਦੇ ਆ। ਚਲੋ ਬਹੁਤ ਤੇਜ਼ ਕਰ ਦਿਓ, ਦਸ ਮਿੰਟ ਲਾ ਲਓ, ਫਿਰ ਵੀ ਇਹ ਜੇ ਇੱਕ ਸੌ ਇਕਵੰਜਾ ਪਾਠ ਨੂੰ ਪੰਦਰਾਂ ਸੌ ਦਸ ਮਿੰਟ ਲੱਗ ਗਏ ਅਤੇ ਚੌਵੀਆਂ ਘੰਟੇ ਦੇ ਚੌਦਾਂ ਸੌ ਚਾਲੀ ਮਿੰਟ ਹੈ। ਇਹਦਾ ਮੇਰਾ ਵੀ ਉਹਨਾਂ ਉਹਨਾਂ ਮੁਲਕਾਂ ਦੇ ਵਿੱਚ ਜਿਹੜਾ ਦਿਨ ਰਾਤ ਉਹ ਛੱਬੀ ਘੰਟੇ ਦਾ ਹੁੰਦਾ। ਫਿਰ ਸੁਖਮਨੀ ਸਾਹਿਬ ਦਾ ਪਾਠ ਪੜ੍ਹਨਾ। ਜਦੋਂ ਇਸ ਟਰੈਕ 'ਤੇ ਸਾਨੂੰ ਚੜ੍ਹਾ ਦਿੱਤਾ ਆ ਅਤੇ ਗੁਰਬਾਣੀ ਇਹਦੇ ਨਾਲ ਸਹਿਮਤ ਨਹੀਂ ਹੈਗੀ। ਗੁਰਬਾਣੀ ਦਾ ਸਿਧਾਂਤ ਕੀ ਹੈ? ਹੁਣ ਮੈਂ ਇੱਕ ਵਿਚਾਲੇ ਹੋਰ ਗੱਲ ਕਰਕੇ ਫਿਰ ਮੈਂ ਗੁਰਬਾਣੀ ਦਾ ਪ੍ਰਮਾਣ ਦਿੰਦਾ ਤੁਹਾਨੂੰ। ਨਗਰ ਕੀਰਤਨ ਨਿਕਲਦਾ, ਅਸੀਂ ਗਿੱਟੇ ਵਢਾ ਲੈਂਦੇ ਮੱਥਾ ਟੇਕਣ ਲੱਗੇ, ਹੂੰ ਸਵੇਰੇ ਦਰਬਾਰ ਸਾਹਿਬ ਪਾਲਕੀ ਸਾਹਿਬ ਆਉਂਦੀ ਹੈ, ਅਸੀਂ ਇੱਕ ਦੂਜੇ ਪੈਰ ਛਿੱਲ ਦਿੰਦੇ ਹਾਂ ਉਹਨੂੰ ਮੋਢਾ ਦੇਣ ਵਾਸਤੇ। ਅਤੇ ਆਪਣੇ ਲਾ ਲਾਗੇ ਪਿੰਡ ਦੇ ਘਰ ਵਿੱਚ ਵੀ ਲਾਗੇ ਗੁਰਦੁਆਰਾ ਹੈਗਾ, ਕਦੀ ਇਸ ਭਾਵਨਾ ਆਪਾਂ ਗੁਰਦੁਆਰਾ ਸਾਹਿਬ 'ਚ ਗਏ ਹਾਂ? ਸਤਿਗੁਰ ਕੀ ਕਹਿ ਰਿਹਾ? ਸਤਿਗੁਰ ਨੂੰ ਸਭ ਕੋ ਵੇਖਦਾ, ਜੇਤਾ ਜਗਤ ਸੰਸਾਰ, ਡਿਠੇ ਮੁਕਤ ਨਾ ਹੋਵਈ ਜਿਚਰ ਸ਼ਬਦ ਨਾ ਕਰੇ ਵਿਚਾਰ। ਜਿੰਨਾ ਚਿਰ ਸ਼ਬਦ ਦੀ ਵਿਚਾਰ ਨਹੀਂ ਕਰਦੇ। ਅੱਛਾ, ਇਹਨੂੰ ਇੱਕ ਇੱਕ ਇਹਦਾ ਹੋਰ ਬੜਾ ਵਧੀਆ ਪਹਿਲੂ ਆ। ਜੇ ਅਸੀਂ ਹਫ਼ਤੇ ਵਿੱਚ ਦੋ ਚਾਰ ਪਰਿਵਾਰ ਰਲ ਜਾਈਏ, ਇਹ ਬਹੁਤ ਸਾਰੇ ਮੁਲਕਾਂ ਦੇ ਵਿੱਚ ਇਹ ਕਲਾਸਾਂ ਦਾ ਪ੍ਰੋਗਰਾਮ ਸ਼ੁਰੂ ਕੀਤਾ ਸੀ, ਨਿਊਜ਼ੀਲੈਂਡ ਵਿੱਚ ਸ਼ੁਰੂ ਕੀਤਾ ਸੀ ਔਰ ਯੂਕੇ ਵਿੱਚ ਵੀ ਸ਼ੁਰੂ ਹੋਇਆ ਸੀ, ਨਾਰਵੇ ਵਿੱਚ ਵੀ ਸ਼ੁਰੂ ਹੋਇਆ, ਜਿੱਥੇ ਜਿੱਥੇ ਵੀ ਪਰਿਵਾਰਾਂ ਨੇ, ਥਾਈਲੈਂਡ ਵਿੱਚ ਸ਼ੁਰੂ ਕੀਤਾ। ਜਿੱਥੇ ਜਿੱਥੇ ਪੰਜ ਸੱਤ ਪਰਿਵਾਰਾਂ ਨੇ ਇੱਕ ਸ਼ਬਦ ਜਿਹੜਾ ਆ ਉਹ ਪੜ੍ਹਿਆ ਆ, ਉਹਦੇ ਅਰਥ ਦੀ ਵਿਚਾਰ ਕੀਤੀ ਆ, ਉਹ 'ਤੇ ਡਿਸਕਸ ਹੋਈ ਹੈ ਅਤੇ ਉਹ ਸਮਝ ਲੱਗਦੀ ਹੈ। ਇਹ ਸਾਨੂੰ ਥੋੜ੍ਹੀ ਮਿਹਨਤ ਕਰਨੀ ਪੈਣੀ ਆ। ਹੁਣ ਅਸੀਂ ਆਪਣੇ ਬੱਚਿਆਂ ਦੇ ਵਿੱਚ ਵੀ ਕਦੇ ਨਹੀਂ, ਮੇਰਾ ਖਿਆਲ ਹੈ ਵੀ ਕਿਸੇ ਕੋਈ ਸ਼ਬਦ ਦੀ ਲੈ ਕੇ ਆਪਾਂ ਵਿਚਾਰ ਕੀਤੀ ਹੋਵੇਗੀ। ਅਤੇ ਜੇ ਆਪਾਂ ਵਿਚਾਰ ਕਰਦੇ ਹਾਂ, ਨਾਲ ਰਲ ਕੇ ਬੈਠ ਕੇ ਕਰਦੇ ਹਾਂ, ਫਿਰ ਸਾਡਾ ਮਨ ਲੱਗੇਗਾ। ਸਾਨੂੰ ਜਿਸ ਟਰੈਕ 'ਤੇ ਚੜ੍ਹਾਇਆ ਗਿਆ ਵੀ ਇੰਨੇ ਪਾਠ ਕਰ ਲਓ, ਸੁਖਮਨੀ ਸਾਹਿਬ ਦੇ ਇੰਨੇ ਖੰਡ, ਇੰਨੇ ਪਾਠ ਕਰ ਲਓ, ਹੁਣ ਅਸੀਂ ਇਸ ਗੱਲ ਨੂੰ ਗਲਤ ਰੰਗਤ ਦੇ ਰਹੇ ਹਾਂ ਵੀ ਪਾਠ ਨੂੰ ਜਾਪ ਕਹਿ ਰਹੇ ਹਾਂ। ਸੁਖਮਨੀ ਸਾਹਿਬ ਦਾ ਜਾਪ ਹੋਇਆ, ਜਪੁਜੀ ਸਾਹਿਬ ਦਾ ਜਾਪ ਹੋਇਆ, ਇਹਦੇ ਨਾਲ ਫਿਰ ਬਾਣੀ ਫਰਕ ਹੈ ਜੀ।
ਕੋਈ ਫਰਕ ਹੈ ਇਹਦੇ 'ਚ ਜੀ?
ਜਾਪ ਤੇ ਮਕੈਨੀਕਲ ਰੈਪੀਟੇਸ਼ਨ ਕਰੀ ਜਾਣਾ,
ਉਹ ਕੀ ਫਰਕ ਹੈ?
ਅੱਛਾ।
ਜਬਾਲ ਜਾਪ ਜਾਪ ਕਰੋ ਜੀ, ਬੋਲ ਬੋਲੀ ਜਾਓ ਬੋਲੀ ਜਾਓ, ਪਾਠ ਹੁੰਦਾ ਗੁਰਬਾਣੀ ਦਾ ਪਾਠ ਪੜ੍ਹੋ, ਵਿਚਾਰੋ ਉਹਨੂੰ। ਉਹ ਰੰਗਤ ਇੱਦਾਂ ਹੀ ਦੇ ਦਿੱਤੀ ਹੈਗੀ ਆ ਵੀ ਇਹ ਜਾਪ ਜਿਹੜਾ ਵੀ ਬੜਾ ਇੱਦਾਂ ਹੀ ਕਰਨਾ ਚਾਹੀਦਾ ਸਾਨੂੰ। ਅਤੇ ਗੁਰਬਾਣੀ ਦੇ ਪੜ੍ਹ ਪੜ੍ਹ ਗੱਡੀ ਪੜ੍ਹ ਪੜ੍ਹ ਭਰੀਐ ਸਾਧ।
ਲੱਦੀ ਭਰੀਏ ਸਾ
ਇਸ ਵਾਸਤੇ ਗੁਰਬਾਣੀ ਦੇ ਬਾਣੀ ਬਿਰਲੋ ਵਿਚਾਰਸੀ ਜੇ ਕੋਈ ਗੁਰਮੁਖ ਹੋਏ। ਜਿੰਨਾ ਚਿਰ ਤੱਕ ਅਸੀਂ ਇਹਨੂੰ ਆਪਣੇ ਘਰਾਂ ਵਿੱਚ, ਗੁਰਦੁਆਰਿਆਂ ਵਿੱਚ ਵਿਚਾਰ ਦਾ ਆਧਾਰ ਨਹੀਂ ਬਣਾਉਂਦੇ, ਓਨਾ ਚਿਰ ਸਾਡੇ ਸੁਭਾਅ ਵਿੱਚ ਤਬਦੀਲੀ ਨਹੀਂ ਆ ਸਕਦੀ।
ਜੀ। ਫਿਰ ਤੁਸੀਂ ਜਿਵੇਂ ਕਹਿੰਦੇ ਹੋ ਵੀ ਬਾਣੀ ਨੂੰ ਵਿਚਾਰ ਦਾ ਹਿੱਸਾ ਬਣਾਓ, ਫਿਰ ਤੁਹਾਡੇ ਉੱਤੇ ਮਿਸ਼ਨਰੀ ਸਕੂਲਾਂ ਕਾਲਜਾਂ ਦੇ ਉੱਤੇ ਕਿ ਬਲੇਮ ਲੱਗਦਾ ਵੀ ਇਹ ਬਾਣੀ ਨਾਲੋਂ ਤੋੜਦੇ ਆ, ਵੀ ਨਿਤਨੇਮ ਕਰਨ ਦੀ ਲੋੜ ਕੋਈ ਨਹੀਂ ਜੀ, ਬਸ ਤੁਸੀਂ ਇੱਕ ਵਾਰੀ ਪੜ੍ਹ ਲਓ, ਉਹਨੂੰ ਸਮਝ ਲਓ, ਤੁਹਾਡੇ ਉੱਤੇ ਅਸਰ ਹੋ ਜਾਏਗਾ। ਤੁਸੀਂ ਇਸ ਧਾਰਨਾ ਦੇ ਨਾਲ ਸੰਬੰਧਿਤ ਰੱਖਦੇ ਹੋ?
ਦੇਖੋ, ਅਸੀਂ ਤਾਂ ਸਿੱਖ ਰਹਿਤ ਮਰਿਆਦਾ ਨਾਲ ਸੰਬੰਧ ਰੱਖਦੇ ਹਾਂ। ਜਿਹੜਾ ਉਹ ਬੰਦਾ ਕਹਿੰਦਾ ਵੀ ਇਸ ਤਰ੍ਹਾਂ ਕਹਿੰਦੇ ਆ ਵੀ ਉਹਦੀ ਉਹਦੀ ਉਹਨੇ ਕਿਹੜਾ ਕਦੇ ਵੇਖਿਆ ਹੋਇਆ, ਸੁਣੀ ਸੁਣਾਈ ਗੱਲ ਜਿਹੜੀ ਆ ਵੀ ਗਾਂਧੀ ਗਾਣੀ ਨਹੀਂ।
ਅੱਛਾ, ਤੁਹਾਡੇ ਕਾਲਜਾਂ 'ਚ ਪੂਰਾ ਨਿਤਨੇਮ?
ਸਾਡੇ ਮਾ ਸਾਡੇ ਕਾਲਜਾਂ ਵਿੱਚ ਜੋ ਰਹਿਤ ਮਰਿਆਦਾ ਆ ਉਹਦੇ ਅਨੁਸਾਰ ਅਸੀਂ ਚੱਲਦੇ ਹਾਂ।
ਹਾਂਜੀ ਜੀ
ਪਹਿਲੀ ਗੱਲ ਤਾਂ ਇਹ ਆ ਵੀ ਸਾਡੀ ਹੈਗੀ ਸਿਰਮੌਰਤਾ ਗੁਰੂ ਗ੍ਰੰਥ ਸਾਹਿਬ ਜੀ ਦੀ, ਅਤੇ ਨਾਲ ਜੋ ਸਾਡੀ ਸਮਾਜਿਕ ਵਿਧੀ ਵਿਧਾਨ ਆ, ਧਾਰਮਿਕ ਵਿਧੀ ਵਿਧਾਨ ਉਹ ਹੈਗੀ ਸਿੱਖ ਰਹਿਤ ਮਰਿਆਦਾ।
ਜੀ ਜੀ
ਕੋਈ ਵੀ ਮਿਸ਼ਨਰੀ ਕਾਲਜ ਰਹਿਤ ਮਰਿਆਦਾ ਨੂੰ ਛੱਡ ਕੇ ਨਹੀਂ ਚੱਲ ਸਕਦਾ। ਜੇ ਉਹ ਮਤਲਬ ਵੀ ਚਾਹੇ ਉਹ ਠੀਕ ਹੈ, ਚਾਹੇ ਉਹ ਕਿਸ ਤਰ੍ਹਾਂ ਵੀ ਹੈ, ਸਾਡਾ ਇੱਕ ਆਧਾਰ ਆ ਗੁਰੂ ਗ੍ਰੰਥ ਸਾਹਿਬ ਦੀ ਸਿਰਮੌਰਤਾ ਅਤੇ ਪੰਥ ਪ੍ਰਵਾਨਿਤ ਜਿਹੜੀ ਰਹਿਤ ਮਰਿਆਦਾ ਆ, ਉਹ ਜੋ ਸਾਡਾ ਕੋਡ ਆਫ ਕੰਡਕਟ ਬਣਾਇਆ ਆ, ਉਹ ਤੋਂ ਅਸੀਂ ਬਾਹਰ ਨਹੀਂ ਜਾ ਸਕਦੇ, ਕਿਉਂਕਿ ਇੱਕ ਡਿਸਿਪਲਨ ਆ।
ਜੀ।
ਹਾਂ, ਜੇ ਉਹ 'ਚ ਕੋਈ ਤਬਦੀਲੀ ਕਰਨੀ ਆ ਤਾਂ ਉਹ ਪੰਥ ਹੀ ਕਰ ਸਕਦਾ, ਆਪਾਂ ਥੋੜ੍ਹੀ ਕਰ ਸਕਦੇ ਹੈਗੇ ਆ। ਅਸੀਂ ਉਹ ਜਿਹੜਾ ਵਿਧਾਨ ਆ ਉਹਦੇ ਅਨੁਸਾਰ ਅਸੀਂ ਚੱਲਣ ਦਾ ਯਤਨ ਕਰਦੇ ਹਾਂ।
ਫਿਰ ਤੁਸੀਂ ਨੁਕਤੇ ਦੱਸੋ ਦੋ ਤਿੰਨ ਕੁ ਵੀ ਕਿਹੜੇ ਕਿਹੜੇ ਨੁਕਤੇ ਅਡਾਪਟ ਕਰਨੇ ਚਾਹੀਦੇ ਆ ਪਾਠ ਕਰਨ ਵੇਲੇ, ਆਹ ਆਹ ਚੀਜ਼ਾਂ ਦਾ ਧਿਆਨ ਰੱਖੋ, ਕਹਿੰਦੇ ਕਿਰਪਾ ਹੋਏਗੀ, ਮਨ ਲੱਗੇਗਾ।
ਕਿਰਪਾ ਜਿਹੜੀ ਹੋਣੀ ਆ ਉਹ ਤੁਹਾਡੇ ਉੱਦਮ ਨਾਲ ਹੋਣੀ ਹੈ। ਇਹਦੇ ਵਾਸਤੇ ਤਿੰਨ ਚਾਰ ਚੀਜ਼ਾਂ ਨੋਟ ਕਰ ਲਓ।
ਦੱਸੋ ਜੀ।
ਨੰਬਰ ਇੱਕ ਉੱਦਮ, ਨੰਬਰ ਦੋ ਮਿਹਨਤ, ਨੰਬਰ ਤਿੰਨ ਇਮਾਨਦਾਰੀ, ਨੰਬਰ ਚਾਰ ਵਫਾਦਾਰੀ, ਨੰਬਰ ਪੰਜ ਸੰਤੋਖ।
ਜੀ ਜੀ ਜੀ। ਉਹ ਕਿੱਥੇ ਵਰਤਣੀ ਹੈ? ਜੀ।
ਜੇ ਬਾਣੀ ਪੜ੍ਹਨ ਵਾਸਤੇ ਆਪਾਂ ਇਮਾਨਦਾਰੀ ਵਰਤ ਲਈਏ, ਉੱਦਮ ਕਰੀਏ, ਉੱਦਮ ਕਰਕੇ ਆਪਾਂ ਥੋੜ੍ਹਾ ਵਿਚਾਰ ਕਰਨ ਦਾ ਯਤਨ ਕਰੀਏ, ਪ੍ਰੋਫੈਸਰ ਸਾਹਿਬ ਸਾਹਿਬ ਦਰਪਣ ਉਹ ਮੁੱਲ ਲੈ ਕੇ ਆਪਾਂ ਘਰ ਆਈਏ, ਉਹਨੂੰ ਪੜ੍ਹੀਏ, ਮਿਹਨਤ ਕਰੀਏ, ਤਾਂ ਹੀ ਹੋਏਗਾ ਨਾ।
ਉਹ ਕਿਵੇਂ? ਇਹ
ਅਸੀਂ ਸਸਤੀ ਸ਼ਾਂਤੀ ਭਾਲਦੇ ਹਾਂ ਵੀ ਦਸ ਰੁਪਈਏ ਮੱਥਾ ਟੇਕਿਆ ਸਾਨੂੰ ਸ਼ਾਂਤੀ ਮਿਲ ਜਾਏ, ਇੱਦਾਂ ਨਹੀਂ ਹੈ। ਇਸ ਵਾਸਤੇ ਜਿਹੜੀ ਬੰਦਗੀ ਹੈ ਨਾ, ਇਹ ਦੋ ਪ੍ਰਕਾਰ ਦੀ ਹੈ।
ਜੀ।
ਇੱਕ ਜ਼ਾਤੀ ਬੰਦਗੀ ਹੈ ਅਤੇ ਇੱਕ ਜਮਾਤੀ ਬੰਦਗੀ ਹੈ।
ਦੋਨਾਂ 'ਚ ਫਰਕ?
ਹਾਂ, ਜਿਹੜੀ ਜਾਤੀ ਬੰਦਗੀ ਹੈ ਉਹ 'ਚ ਤੁਹਾਡਾ ਨਿਤਨੇਮ ਆਉਂਦਾ, ਉਹ 'ਚ ਤੁਹਾਡਾ ਪਾਠ ਆਉਂਦਾ ਆ।
ਜੀ
ਜਿਹੜੀ ਜਮਾਤੀ ਬੰਦਗੀ ਹੈ ਉਹ 'ਚ ਸ਼ਬਦ ਕੀਰਤਨ ਹੈ ਅਤੇ ਸ਼ਬਦ ਦੀ ਵਿਚਾਰ ਹੈ।
ਜੀ
ਅਸੀਂ ਜਾਤੀ ਨੂੰ ਜਮਾਤੀ ਵਿੱਚ ਲੈਣ ਦਾ, ਜੋ ਜਮਾਤੀ ਵਿੱਚ ਕਰਨਾ ਉਹ ਅਸੀਂ ਬੰਦ ਕਰ ਦਿੱਤਾ ਹੈ। ਇਸ ਵਾਸਤੇ ਹੁਣ ਦੇਖੋ ਗੁਰਦੁਆਰਿਆਂ ਦੇ ਵਿੱਚ ਬਹੁਤ ਸਾਰੇ ਗੁਰਦੁਆਰੇ ਆ ਜਿੱਥੇ ਸਿਧਾਂਤਕ ਢੰਗ ਦੇ ਨਾਲ ਹੁਣ ਸ਼ਬਦ ਦੀ ਵਿਚਾਰ ਹੋ ਰਹੀ ਆ।
ਜੀ
ਸਤਿਗੁਰਾਂ ਦੀ ਬਾਣੀ ਆ, ਉਹ ਬਾਣੀ ਵਿੱਚੋਂ ਹੀ ਸਾਨੂੰ ਅਰਥ ਬੋਧ ਮਿਲ ਜਾਂਦਾ ਹੈਗਾ। ਅਤੇ ਜੇ ਉਸ ਬਾਣੀ ਦੇ ਜਿਹੜੇ ਹੋਰ ਸ਼ਬਦ ਵਿਚਾਰ ਲਈਏ, ਜੇ ਸਾਨੂੰ ਇਸ ਸ਼ਬਦ ਦੀ ਸਮਝ ਨਹੀਂ ਆਈ, ਆਪਾਂ ਹੋਰ ਸ਼ਬਦ ਵੀ ਵਿਚਾਰ ਸਕਦੇ ਹਾਂ। ਤੋ ਇਸ ਵਾਸਤੇ ਮੇਰਾ ਤਾਂ ਇਹ ਮੰਨਣਾ ਆ ਵੀ ਇਹ ਸਾਡਿਆਂ ਪਿੰਡਾਂ ਦੇ ਵਿੱਚ ਕਿ ਥੋੜ੍ਹਾ ਜਿਹਾ ਇਹ ਗੁਰਬਾਣੀ ਦੀਆਂ ਕਲਾਸਾਂ ਦਾ ਯਤਨ ਕੀਤਾ ਜਾਵੇ ਤੇ ਸਾਨੂੰ ਸਮਝ ਛੇਤੀ ਆ ਸਕਦੀ ਹੈ, ਕਿਉਂਕਿ ਗੁਰਬਾਣੀ ਵਿੱਚ ਜਿਹੜੀ ਸ਼ਬਦਾਵਲੀ ਆ, ਕੋਈ ਪੁਰਾਤਨ ਸ਼ਬਦਾਵਲੀ ਆ, ਉਹਨਾਂ ਦੇ ਸਾਨੂੰ ਕਈ ਵਾਰੀ ਅਰਥ ਨਹੀਂ ਮੂੰਹ ਚੜ੍ਹਦੇ ਹੈਗੇ। ਵੀ ਜੇ ਉਹ ਪਿੰਡਾਂ ਵਿੱਚ ਵੀ, ਸ਼ਹਿਰਾਂ ਵਿੱਚ ਵੀ ਉਹ ਦਸ ਪੰਦਰਾਂ ਵੀਹ ਮਿੰਟ ਦੀ ਕਲਾਸ ਲਾਈ ਜਾਵੇ ਤੇ ਸਾਡਾ ਮਨ ਜਿਹੜਾ ਗੁਰਬਾਣੀ ਵਿੱਚ ਲੱਗੇ, ਜੇ ਉਹ ਤੁਹਾਨੂੰ ਸਮਝ ਆਵੇਗੀ ਨਾ ਤੇ ਤੁਹਾਡਾ ਮਨ ਲੱਗੇਗਾ।
ਇੱਕ ਸਵਾਲ ਇਹ ਆ, ਆਮ ਕਰਕੇ ਜਿਹੜੇ ਥੋੜ੍ਹਾ ਬਹੁਤਾ ਸਮਝ ਜਾਂਦੇ ਆ ਉਹ ਬਹਿਸ ਦੇ ਵਿੱਚ ਬਹੁਤ ਪੈਂਦੇ ਵੀ ਲੈ ਤੈਨੂੰ ਕੀ ਪਤਾ, ਪਾਠ ਤਾਂ ਅਸਲ ਵਿੱਚ ਇੱਦਾਂ ਕਰਨਾ ਚਾਹੀਦਾ, ਪਾਠ ਅਸਲ ਵਿੱਚ ਉਚਾਰਨ ਇਹ ਹੈ, ਮੈਂ ਤਾਂ ਸਿੱਖਿਆ ਹੋਇਆ। ਉਹਨੂੰ ਕਿਵੇਂ ਦੇਖਦੇ?
ਜਿਹੜਾ ਘੜਾ ਥੋੜ੍ਹਾ ਪਾਣੀ ਦਾ ਭਰਿਆ ਹੁੰਦਾ, ਛਲਕਦਾ ਬਹੁਤਾ ਆ। ਇਹ ਸਾਨੂੰ ਅਸੀਂ ਇੱਕ ਦੂਜੇ ਨੂੰ ਅਕਲ ਹੀ ਦੇ ਰਹੇ ਹਾਂ, ਸੁਣਨ ਵਾਸਤੇ ਤਿਆਰ ਨਹੀਂ ਹੈ। ਸਾਨੂੰ ਸਰੋਤਾ ਵੀ ਬਣਨਾ ਚਾਹੀਦਾ। ਗੁਰਬਾਣੀ ਕਹਿੰਦੀ ਵੀ ਘੱਟੋ ਘੱਟ ਪਹਿਲਾਂ ਸਰੋਤਾ ਬਣ। ਗੁਰਦੁਆਰੇ ਹਰ ਕੀਰਤਨ ਸੁਣੀਐ, ਸਤਿਗੁਰ ਭੇਟ ਹਰ ਜਸ ਮੁਖ ਭਣੀਐ, ਕਲ ਕਲੇਸ਼ ਮਿਟਾਏ ਸਤਿਗੁਰ ਹਰ ਦਰਗਾਹ ਦੇਵੇ ਮਾਨਾ ਹੈ। ਸਾਨੂੰ ਸਰੋਤਾ ਬਣਨਾ ਚਾਹੀਦਾ। ਅਸੀਂ ਸਰੋਤਾ ਬਣਨ ਵਾਸਤੇ ਤਿਆਰ ਨਹੀਂ ਹੈ, ਅਸੀਂ ਦੱਸਣ ਵਾਸਤੇ ਤਿਆਰ ਹਾਂ। ਇਹ ਇੱਕ ਬੜਾ ਵੱਡਾ ਸਾਡੀ ਕੌਮ 'ਚ ਨੁਕਸ ਆ ਵੀ ਅਸੀਂ ਕਹਿੰਦੇ ਤੂੰ ਮੇਰੀ ਗੱਲ ਸੁਣ ਪਹਿਲਾਂ। ਨਹੀਂ, ਸਾਡੇ ਪ੍ਰਿੰਸੀਪਲ ਹਰਭਜਨ ਸਿੰਘ ਜੀ ਕਹਿੰਦੇ ਹੁੰਦੇ ਸੀ ਵੀ ਜਿਹੜਾ ਪੁਰਾਣੇ ਜ਼ਮਾਨੇ 'ਚ ਕਾਗਜ਼ 'ਤੇ ਪਕੌੜੇ ਖਾਈਦੇ ਸੀ ਨਾ, ਉਹ ਕਹਿੰਦੇ ਵੀ ਉਹ ਕਾਗਜ਼ ਵੀ ਪੜ੍ਹ ਕੇ ਦੇਖੋ, ਸੁੱਟੋ, ਤਾਂ ਕਿ ਹੋਰ ਕੋਈ ਅਕਲ ਦੀ ਗੱਲ ਹੀ ਮਿਲ ਜਾਵੇ।
ਜੀ।
ਅਸੀਂ ਪੜ੍ਹਨਾ ਨਹੀਂ ਚਾਹੁੰਦੇ, ਵਿਚਾਰਨਾ ਨਹੀਂ ਚਾਹੁੰਦੇ, ਅਸੀਂ ਦੱਸਣਾ ਹੀ ਚਾਹੁੰਦੇ ਹਾਂ। ਅਤੇ ਜਿਹੜਾ ਹੁਣ ਕੋਈ ਵੀ ਖੇਤਰ ਹੈਗਾ ਆ,
ਜੇ ਤੁਹਾਨੂੰ ਕੋਈ ਮਿਲ ਜਾਵੇ ਤੇ ਕੀ ਕਰਨਾ ਚਾਹੀਦਾ? ਜੇ ਕੋਈ
ਹਾਂਜੀ, ਜੇ ਕੋਈ ਮਿਲ ਜਾਵੇ ਤੇ ਵਿਚਾਰ ਵਟਾਂਦਰਾ ਕਰੀਏ, ਜੇ ਕਰ ਸਕਦੇ ਨਹੀਂ ਤੇ ਬਈ ਹੱਥ ਜੋੜ ਦੋ, ਹੋਰ ਕੀ ਕਰਨਾ ਹੈਗਾ, ਬਹਿਸ ਕਰਨ ਦਾ ਲਾਭ ਕੋਈ ਨਹੀਂ ਹੈਗਾ। ਅਸੀਂ ਜਿੱਤਣਾ ਚਾਹੁੰਦੇ ਇੱਕ ਦੂਜੇ ਨੂੰ, ਸਿੱਖਣਾ ਨਹੀਂ ਚਾਹੁੰਦੇ। ਅਸੀਂ ਧਰਮੀ ਦਿਸਣਾ ਚਾਹੁੰਦੇ ਹਾਂ, ਧਰਮੀ ਬਣਨਾ ਨਹੀਂ ਚਾਹੁੰਦੇ ਅਸੀਂ। ਆਹ ਨੁਕਸ ਆ। ਅਸੀਂ ਜੇ ਦੇਖੋ ਛੋਟੇ ਬੱਚੇ ਕੋਲ ਵੀ ਅਸੀਂ ਕੁਛ ਸਿੱਖ ਸਕਦੇ ਹਾਂ, ਅਸੀਂ ਸਿਆਣੇ ਕੋਲ ਵੀ ਸਿੱਖ ਸਕਦੇ ਹਾਂ, ਜੇ ਸਿੱਖਣ ਦੀ ਚਾਹਨਾ ਹੋਵੇ ਤੇ। ਦੂਸਰੀ ਗੱਲ ਹੈ ਵੀ ਸਾਡਿਆਂ ਘਰਾਂ ਦੇ ਵਿੱਚ ਸਾਹਿਤ ਨਹੀਂ ਹੈ, ਨਾ ਪੰਜਾਬੀ ਦਾ ਸਾਹਿਤ ਹੈ, ਨਾ ਗੁਰਮਤਿ ਦਾ ਸਾਹਿਤ ਹੈਗਾ। ਜੇ ਗੁਰਮਤਿ ਦਾ ਸਾਹਿਤ ਹੈਗਾ, ਸਹਾਇਕ ਕਿਤਾਬਾਂ ਪੜ੍ਹਾਂਗੇ, ਸਾਨੂੰ ਗੁਰਬਾਣੀ ਦੀ ਹੋਰ ਸੌਖੀ ਸਮਝ ਲੱਗ ਸਕਦੀ ਹੈ। ਜਿਵੇਂ ਗੁਰਮਤਿ ਮਾਰਤੰਡ ਹੈ, ਮੈਂ ਕਹਿੰਦਾ ਹਰ ਘਰ ਵਿੱਚ ਹੋਣਾ ਚਾਹੀਦਾ, ਮਹਾਨ ਕੋਸ਼ ਹੈ, ਹਰ ਘਰ ਵਿੱਚ ਹੋਣਾ ਚਾਹੀਦਾ। ਹੁਣ ਜਿਹੜੇ ਆਮ ਸੰਗਤ ਦੀ ਜਾਂ ਆਮ ਲੋਕਾਂ ਦੀ ਵੀ ਇੱਕ ਸ਼ਿਕਾਇਤ ਆ, ਉਹ ਵੀ ਉਹਨਾਂ ਦੀ ਠੀਕ ਹੈਗੀ ਆ, ਕਿਉਂਕਿ ਸੋਸ਼ਲ ਮੀਡੀਆ 'ਤੇ ਪਰੋਸਿਆ ਇਹੋ ਕੁਝ ਜਾ ਰਿਹਾ ਜਿਵੇਂ ਇਹ ਸੱਚ ਹੁੰਦਾ ਹੈਗਾ ਆ। ਅਤੇ ਸੱਚ ਦਾ ਤੁਹਾਨੂੰ ਆਪ ਪਤਾ ਲੱਗਣਾ ਵੀ ਸੱਚ ਕੀ ਆ, ਝੂਠ ਕੀ ਆ, ਜਦੋਂ ਤੁਸੀਂ ਆਪ ਗੁਰਬਾਣੀ ਪੜ੍ਹਨ ਵਾਲੇ ਪਾਸੇ, ਵਿਚਾਰਨ ਵਾਲੇ ਪਾਸੇ ਯਤਨ ਕਰੋਗੇ। ਅਤੇ ਅਸਲ ਵਿੱਚ ਜਦੋਂ ਸਾਨੂੰ ਮਤਲਬ ਮੰਨ ਲਓ ਕੋਈ ਉੱਤਰ ਦੇ ਰਿਹਾ ਅਤੇ ਸਾਡੀ ਨਹੀਂ ਤਸੱਲੀ ਹੁੰਦੀ ਤੇ ਬਹਿਸ ਨਹੀਂ ਕਰੀ, ਆਪਾਂ ਚੁੱਪ ਕਰ ਜਾਈਏ ਵੀ ਚਲੋ ਭਈ ਜਿੰਨੀ ਕੁ ਹੋ ਗਈ ਉਨੀ ਕੁ ਠੀਕ ਹੈ। ਨਹੀਂ ਇਹ ਕਹਿੰਦਾ ਤੈਨੂੰ ਨਹੀਂ ਪਤਾ, ਤੈਨੂੰ ਮੈਂ ਦੱਸਦਾ।
ਉੱਥੇ ਰੌਲਾ ਖੜ੍ਹਾ ਹੁੰਦਾ।
ਅੱਛਾ, ਇੱਕ ਸਵਾਲ ਨਾ ਮੈਨੂੰ ਸੰਗਤ ਵਿੱਚੋਂ ਆਮ ਕੀਤਾ ਗਿਆ, ਉਹ ਇਸ ਤੋਂ ਥੋੜ੍ਹਾ ਹਟ ਕੇ ਹੈ।
ਹੂੰ
ਸਵਾਲ ਇਹ ਹੈ ਕਿ ਅੱਜ ਕੱਲ੍ਹ ਪਹਿਲੇ ਅਸੀਂ ਸ਼ਬਦ ਵਰਤਦੇ ਸੀ ਧਰਮਸ਼ਾਲਾ, ਫਿਰ ਬਣਿਆ ਗੁਰਦੁਆਰਾ, ਪਰ ਅੱਜ ਕੱਲ੍ਹ ਗੁਰੂ ਘਰ ਕਹਿਣਾ ਸ਼ੁਰੂ ਕਰ ਦਿੱਤਾ। ਗੁਰਦੁਆਰਾ ਤੇ ਗੁਰੂ ਘਰ ਸ਼ਬਦ ਦੇ ਵਿੱਚ ਫਰਕ ਹੈ ਜਾਂ ਬਿਲਕੁਲ ਇੱਕੋ ਸ਼ਬਦ ਹੈ?
ਇੱਕ ਮੇਰੀ ਪੁਸਤਕ ਆ ਕਿ ਅਸੀਂ ਨਿਆਰੇ ਖਾਲਸਾ ਹਾਂ, ਉਹਦੇ ਵਿੱਚ ਇਹ ਚੈਪਟਰ ਦਿੱਤਾ ਹੋਇਆ ਗੁਰਦੁਆਰਾ ਕਿ ਗੁਰੂ ਘਰ।
ਹਾਂਜੀ ਹਾਂਜੀ, ਇਹ ਦੱਸੋ
ਗੁਰੂ ਹਰਗੋਬਿੰਦ ਸਾਹਿਬ ਦੇ ਸਮੇਂ ਅੰਦਰ ਧਰਮਸਾਲ ਸ਼ਬਦ ਦੀ ਵਰਤੋਂ ਸੀ।
ਜੀ।
ਉਂਝ ਗੁਰਬਾਣੀ 'ਚ ਗੁਰਦੁਆਰਾ ਵੀ ਆਉਂਦਾ ਆ, ਉੱਥੇ ਗੁਰਦੁਆਰਾ ਦਾ ਅਰਥ ਹੈ ਗੁਰਬਾਣੀ ਦੇ ਕੋਲ ਬੈਠ ਕੇ ਗੁਰੂ ਦਾ ਗਿਆਨ ਲੈਣਾ।
ਜੀ ਜੀ ਜੀ
ਚਲੋ, ਜਦੋਂ ਰਹਿਤ ਮਰਯਾਦਾ ਬਣੀ ਆ ਗੁਰੂ ਹਰਗੋਬਿੰਦ ਸਾਹਿਬ ਤੋਂ ਬਾਅਦ, ਧਰਮਸਾਲ ਤੋਂ ਬਾਅਦ ਫਿਰ ਸਾਡਾ ਸ਼ਬਦ ਆਇਆ ਗੁਰਦੁਆਰਾ, ਅਤੇ ਗੁਰਦੁਆਰੇ ਦਾ ਹੀ ਚੈਪਟਰ ਆਉਂਦਾ ਆ।
ਜੀ
ਭਾਈ ਕਾਹਨ ਸਿੰਘ ਨਾਭਾ ਨੇ ਗੁਰਦੁਆਰੇ ਦਾ ਚੈਪਟਰ ਦਿੱਤਾ ਹੈਗਾ ਆ। ਇਹ ਗੁਰੂ ਘਰ ਜਦੋਂ ਬਾਹਰ ਦੇ ਮੁਲਕਾਂ ਵਿੱਚ ਇਹ ਕੰਮ ਸ਼ੁਰੂ ਹੋਇਆ, ਗੁਰੂ ਘਰ ਚੱਲੀਏ ਆਪਾਂ, ਅਤੇ ਜਦੋਂ ਗੁਰੂ ਘਰ ਕਹਿੰਦੇ ਆ, ਇਹਦਾ ਮਤਲਬ ਵੀ ਘਰ ਦੇ ਵਿੱਚ ਵੰਡੀਆਂ ਵੀ ਪੈਂਦੀਆਂ, ਘਰ ਦੇ ਵਿੱਚ ਸੌ ਝਗੜਾ ਵੀ ਹੁੰਦਾ ਆ।
ਜੀ
ਜੇ ਗੁਰਦੁਆਰਾ ਹੋਵੇ ਤਾਂ ਗੁਰੂ ਦੇ ਦਵਾਰ ਲੰਘ ਕੇ ਆਪਾਂ ਗੁਰਬਾਣੀ ਸਮਝ ਕੇ ਰੱਬ ਦੇ ਨਾਲ ਮਿਲਾਪ ਕਰੀਏ। ਜੇ ਘਰ ਵਿੱਚ ਆ ਗਏ, ਉੱਥੇ ਖਾਣਾ ਪੀਣਾ ਹੋ ਗਿਆ, ਉੱਥੇ ਵੰਡ ਵੰਡਾਈ ਹੋ ਗਿਆ। ਇਸ ਵਾਸਤੇ ਸਾਡਾ ਪੈਟ ਸ਼ਬਦ ਜਿਹੜਾ ਆ ਉਹ ਗੁਰਦੁਆਰਾ। ਜਿਵੇਂ ਦਰਬਾਰ ਸਾਹਿਬ ਆ, ਇਹਨੂੰ ਹੁਣ ਹਰਿਮੰਦਰ ਸਾਹਿਬ, ਗੋਲਡਨ ਟੈਂਪਲ, ਜਿਹੜੇ ਪ੍ਰਾਪਰ ਨਾ ਉਹਨਾਂ ਉਹ ਤਬਦੀਲ ਥੋੜ੍ਹੇ ਹੋ ਸਕਦੇ ਹੈਗੇ ਆ, ਉਹ ਭਾਵਨਾ ਨਹੀਂ ਬਣ ਸਕਦੀ।
ਜੀ,
ਇਸ ਲਈ ਸਾਡਾ ਸ਼ਬਦ ਹੈਗਾ ਸੀ ਗੁਰਦੁਆਰਾ, ਅਤੇ ਗੁਰਦੁਆਰਾ ਹੀ ਸਾਨੂੰ ਕਹਿਣਾ ਚਾਹੀਦਾ ਹੈ। ਗੁਰੂ ਘਰ ਜਿਹੜਾ ਆ ਉਹਦੇ ਨਾਲ ਫੀਲਿੰਗ ਨਹੀਂ ਆ ਸਕਦੀ ਜਿਹੜੀ ਗੁਰਦੁਆਰਾ ਨਾਲ ਆਉਂਦੀ ਹੈਗੀ ਆ।
ਤੇ ਤੁਸੀਂ ਕਹਿੰਦੇ ਵੀ ਸ਼ਬਦ ਗੁਰਦੁਆਰੇ ਹੋਏ,
ਗੁਰਦੁਆਰਾ ਸੋਝੀ ਪਾਏ ਸੀ।
ਇਹ ਸੋਝੀ ਪਾਉਣ ਦਾ ਸਥਾਨ, ਸੋਝੀ ਲੈਣ ਦਾ ਸਥਾਨ।
ਹਾਂ, ਗੁਰਦੁਆਰੇ ਵਿੱਚ ਆਵਾਂਗੇ, ਉਹਦੇ ਨਾਲ ਤੁਹਾਡੀ ਭਾਵਨਾ ਹੋਰ ਬਣਦੀ ਆ। ਨਾ ਗੁਰੂ ਘਰ ਜਿਹੜਾ ਆਪਾਂ ਕਹਿ ਕਹਿੰਦੇ ਆ, ਇਹਦੇ ਨਾਲ ਮੇਰਾ ਖਿਆਲ
ਇਹ ਕਦੋਂ ਕਦੋਂ ਸਟਾਰਟ ਹੋਇਆ ਤੁਹਾਡੇ ਹਿਸਾਬ ਨਾਲ?
ਇਹ ਮੇਰੇ ਹਿਸਾਬ ਨਾਲ ਜਦੋਂ ਬਾਹਰ ਦੇ ਮੁਲਕਾਂ ਵਿੱਚ ਖਾਸ ਤੌਰ 'ਤੇ ਕੰਮ ਸ਼ੁਰੂ ਹੋਇਆ ਉੱਨੀ ਸੌ ਚੁਰਾਸੀ ਤੋਂ ਬਾਅਦ ਵਿੱਚ ਕੰਮ ਜ਼ਿਆਦਾ ਸ਼ੁਰੂ ਹੋਇਆ।
ਤੁਸੀਂ
ਪਹਿਲਾਂ ਗੁਰਦੁਆਰੇ ਕਿਹਾ ਜਾਂਦਾ ਸੀ, ਸਾਡੀ ਹਯਾਤੀ ਵੀ ਆਈ ਤੇ ਗੁਰਦੁਆਰਾ ਹੀ ਕਹਿੰਦੇ ਆ, ਅਸੀਂ ਅਜੇ ਵੀ ਗੁਰਦੁਆਰੇ ਕਹਿੰਦੇ ਹਾਂ, ਅਤੇ ਗੁਰੂ ਘਰ ਜਿਹੜਾ ਵੀ ਉਹ ਪ੍ਰਚਲਿਤ ਹੋ ਗਿਆ। ਲੇਕਿਨ ਸਾਡਾ ਜਿਹੜਾ ਸਹੀ ਸ਼ਬਦ ਹੈ ਰਹਿਤ ਮਰਿਆਦਾ ਵਿੱਚ ਵੀ ਗੁਰਦੁਆਰਾ ਸ਼ਬਦ ਲਿਖਿਆ। ਗੁਰਦੁਆਰੇ ਦਾ ਕੀ ਸਿਰਲੇਖ ਹੈ?
ਤੁਹਾਨੂੰ ਲੱਗਦਾ ਵੀ ਸਾਡੀ ਜਿਹੜੀ ਕੌਮੀ ਜਮਾਤ ਹੈ, ਸਾਡੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਕਾਲ ਤਖਤ ਸਾਹਿਬ, ਉਹਨੂੰ ਵੀ ਇਸ ਸ਼ਬਦ ਦੀ ਪ੍ਰਥਾ ਕੋਈ ਗੱਲ ਕਰਨੀ ਜਾਂ ਮੈਸੇਜ ਘੱਟੋ ਘੱਟ ਦੇਣਾ ਚਾਹੀਦਾ?
ਹਾਂਜੀ, ਤੁਸੀਂ ਗੱਲ ਬਹੁਤ ਕਮਾਲ ਦੀ ਕੀਤੀ ਹੈ। ਮੈਂ ਤੁਹਾਡੇ ਸਾਹਮਣੇ ਥੋੜ੍ਹਾ ਜਿਹਾ ਇੱਕ ਰੱਖ ਦੇਣਾ ਸੰਖੇਪ ਤੌਰ 'ਤੇ। ਪਹਿਲੀ ਗੱਲ ਤਾਂ ਉੱਨੀ ਸੌ ਪੰਜੀ ਤੋਂ ਲੈ ਕੇ ਉੱਨੀ ਸੌ ਸੰਤਾਲੀ ਤੱਕ ਸ਼੍ਰੋਮਣੀ ਕਮੇਟੀਆਂ ਸੱਤ ਵਾਰ ਇਲੈਕਸ਼ਨ ਹੋਈ ਆ।
ਜੀ
ਉੱਨੀ ਸੌ ਸੰਤਾਲੀ ਤੋਂ ਲੈ ਕੇ ਦੋ ਹਜ਼ਾਰ ਚੌਵੀ ਤੱਕ ਪੰਜ ਵਾਰ ਇਲੈਕਸ਼ਨ ਹੋਈ ਹੈ। ਇਲੈਕਸ਼ਨ ਨਾ ਹੋਣ ਦਾ ਜਿਹੜਾ ਕਾਰਨ ਹੈ, ਉਹਦੇ ਕਰਕੇ ਉਹਦੇ ਵਿੱਚ ਉਹ ਸਹੀ ਸੋਚ ਨਹੀਂ ਰਹੀ ਹੈਗੀ।
ਜੀ
ਜਿਹੜੀ ਰਹੀ ਹੈ ਹੁਣ ਅਕਾਲ ਤਖਤ ਦੀ ਗੱਲ, ਅਕਾਲ ਤਖਤ ਦਾ ਜਿਹੜਾ ਪ੍ਰਭੂ ਸਤਾ ਆ ਉਹ ਤਾਂ ਹੈਗੀ ਬਹੁਤ ਉੱਚੀ, ਲੇਕਿਨ ਪ੍ਰਭੂ ਸਤਾ ਨੂੰ ਚਲਾਉਣ ਵਾਲੇ ਜਿਹੜੇ ਬੰਦੇ ਬੈਠਾ ਸਾਡਾ ਉਹਨਾਂ ਦੇ ਉੱਤੇ ਨਹੀਂ ਸਾਡੀ ਸਾਡੀ ਹੈਗੀ ਉਹਨਾਂ ਦੇ ਕਿਉਂ ਕੁੰਡਾ ਨਹੀਂ।
ਜੀ ਜੀ, ਕੁੰਡਾ ਨਹੀਂ ਹੈਗਾ ਕੋਈ।
ਹੁਣ ਤੁਸੀਂ ਦੱਸੋ, ਇਸ ਛੋਟੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਪੁਰਬ ਆਵੇ ਅਤੇ ਤੁਸੀਂ ਐਲਾਨ ਕਰੋ ਵੀ ਤੁਸੀਂ ਪੰਦਰਾਂ ਮਿੰਟ ਬੈਠ ਕੇ ਜਾਪ ਕਰੋ, ਇਹ ਕੋਈ ਗੱਲ ਥੋੜ੍ਹੀ ਆ।
ਜੀ
ਹੁਣ ਵਿਸਾਖੀ ਦਾ ਪੁਰਬ ਹੈ, ਹੁਣ ਹੁਣ ਮੈਂ ਗੱਲ ਜੇ ਇਹ ਤੁਸੀਂ ਇਹ ਕਿਉਂ ਨਹੀਂ ਕਹਿੰਦੇ ਵੀ ਛੋਟੇ ਸਾਹਿਬਜ਼ਾਦੇ ਸ਼ਹੀਦੀ ਪੁਰਬ ਕਿਉਂ, ਜਿਹੜੀ ਸ਼ਹੀਦੀ ਕਿਉਂ ਹੋਈ ਉਹ ਉਹ ਬੱਚਿਆਂ ਨੂੰ ਦੱਸੋ ਵੀ ਉਹ ਸ਼ਹੀਦੀ ਕਿਉਂ ਹੋਈ ਆ, ਕੀ ਕਾਰਨ ਹੈਗਾ ਆ, ਵੀ ਸਾਡੇ ਬੱਚਿਆਂ ਨੂੰ ਕੀ ਕਰਨਾ ਚਾਹੀਦਾ।
ਉਹ ਚੰਗੀ ਗੱਲ ਹੈ ਜੀ, ਸਿਮਰਨ ਕਰਨਾ ਚਾਹੀਦਾ।
ਸਵੈ ਪੜਚੋਲ ਕਰਨੀ ਚਾਹੀਦੀ ਹੈ ਕਿ ਪੰਦਰਾਂ ਮਿੰਟ ਬੈਠ ਕੇ ਤੁਸੀਂ ਨਾਮ ਜਪ ਕੇ ਚਲੇ ਜਾਓ, ਕੀ ਪਤਾ ਲੱਗੂ ਸਾਡੇ ਬੱਚਿਆਂ ਨੂੰ ਵੀ ਸਾਹਿਬਜ਼ਾਦੇ ਕੌਣ ਹੋਏ ਹੈਗੇ ਆ।
ਅੱਛਾ, ਇੱਕ ਹੋਰ ਵੀ ਅੱਜ ਕੱਲ੍ਹ
ਹੁਣ ਇਹ ਹੁਣੇ ਹੁਣ ਦੇਖੋ ਵਿਸਾਖੀ ਉੱਤੇ ਕਹਿੰਦੇ ਵੀ ਨਿਸ਼ਾਨ ਤੁਸੀਂ ਪੀਲੇ ਰੰਗ ਦੇ ਨਿਸ਼ਾਨ ਸਾਹਿਬ ਚੜਾ ਦਿਓ, ਉਹਦਾ ਸਾਰੇ ਲੋਕ ਚੜਾਉਂਦੇ ਆ। ਤੁਸੀਂ ਇਹ ਕਿਉਂ ਨਹੀਂ ਕਨਸੈਪਟ ਦੇ ਰਹੇ ਵੀ ਵਿਸਾਖੀ ਨੇ ਕਿਹਾ ਕੀ ਹੈਗਾ ਆ? ਇਹ ਕਿਉਂ ਨਹੀਂ ਕਨਸੈਪਟ ਦੇ ਰਹੇ? ਇਹ ਕਿਉਂ ਨਹੀਂ ਕਨਸੈਪਟ ਦੇ ਰਹੇ ਵੀ ਸਾਰੀਆਂ ਪੁਸਤਕਾਂ ਗੁਰੂ ਨਾਨਕ ਪਾਤਸ਼ਾਹ ਦਾ ਆਗਮਨ ਪੁਰਬ ਵਿਸਾਖ ਦਾ ਲਿਖਿਆ ਤੇ ਅਸੀਂ ਜਿਹੜਾ ਕੱਤੇ ਨਹੀਂ ਮਨਾਉਂਦੇ ਤੇ ਐਤਕਾਂ ਇਹਨਾਂ ਦਾ ਬੇੜਾ ਬਹਿ ਜੇ, ਕੱਤੇ ਵੀ ਛੱਡ ਕੇ ਮੱਘਰ ਦੀ ਜਿਹੜੇ ਪੂਰਨਮਾਸ਼ੀ ਨੂੰ ਮਨਾਇਆ ਹੈਗਾ। ਤੋ ਇਸ ਵਾਸਤੇ ਉੱਥੇ ਜਿਹੜੇ ਬੰਦੇ ਬੈਠੇ ਹੈਗੇ ਉਹ ਨਹੀਂ ਚਾਹੁੰਦੇ ਵੀ ਸਾਡੀ ਕੌਮ ਦੇ ਵਿੱਚ ਚਾਨਣਾ ਆਵੇ। ਜੇ ਉਹ ਇਹ ਜੇ ਕਹਿਣ ਵੀ ਤੁਸੀਂ ਛੋਟੇ ਸਾਹਿਬਜ਼ਾਦੇ ਵੱਡੇ ਸਾਹਿਬਜ਼ਾਦੇ ਸ਼ਹੀਦੀ ਪੁਰਬ ਉੱਤੇ ਸਾਖੀਆਂ ਸੁਣਾਓ ਆਪਣੇ ਬੱਚਿਆਂ ਨੂੰ, ਇਹ ਗੱਲ ਚੰਗੀ ਨਹੀਂ ਹੈ। ਨੰਬਰ ਦੋ, ਇਹ ਦੱਸੋ ਵੀ ਤੁਸੀਂ ਅਨੰਦਪੁਰ ਸਾਹਿਬ ਜਾ ਰਹੇ ਹੋ, ਅੱਛਾ ਹੁਣ ਤੇ ਹੋਰ ਹੀ ਤਰੀਕੇ ਨਾਲ ਇਹਨੂੰ ਮਤਲਬ ਵੀ ਮਾਤਮ ਵਾਲਾ ਸਮਾਗਮ ਬਣਾਇਆ ਜਾ ਰਿਹਾ।
ਮੈਂ ਇੱਕ ਸਵਾਲ ਇਹ ਕਰਨਾ ਸੀ ਵੀ ਕਹਿੰਦੇ ਜੀ ਤੁਸੀਂ ਆਹ ਨਹੀਂ ਕਰਨਾ, ਇਹ ਕਰਨਾ, ਕੋਈ ਮਿੱਠਾ ਨਹੀਂ ਕਰਨਾ, ਸਿਰਫ ਦਾਲ ਪ੍ਰਸ਼ਾਦਾ ਰੱਖੋ, ਕੋਈ ਲੰਗਰ ਨਹੀਂ ਲਾਣਾ, ਖੁਸ਼ੀ ਕੋਈ ਗਮੀ ਕੋਈ, ਈਵਨ ਕਿ ਕਈ ਵਾਰ ਤੇ ਆਉਂਦੇ ਆ ਵੀ ਇਸ ਮਹੀਨੇ ਦੇ ਵਿੱਚ ਤੁਸੀਂ ਕੋਈ ਵਿਆਹ ਪਾਰਟੀ ਆਦਿ ਵੀ ਨਹੀਂ ਕਰਨੀ
ਹਾਂ ਚਲੋ ਉਹ ਇਹ ਕੁਝ ਗੱਲਾਂ ਇੱਦਾਂ ਦੀਆਂ ਹੁੰਦੀਆਂ ਵੀ ਜਿਹਨਾਂ ਰੂਪ ਹੋਰ ਧਾਰਨ ਕਰਨ ਜਾਂਦਾ।
ਜੀ।
ਹੁਣ ਸਾਦਾ ਲੰਗਰ ਹੋਣਾ ਚਾਹੀਦਾ, ਮੈਂ ਇਸ ਗੱਲ ਦੇ ਹੱਕ ਵਿੱਚ ਹਾਂ, ਸਾਦਾ ਲੰਗਰ ਹੋਣਾ ਚਾਹੀਦਾ, ਨਾ ਕਿ ਪ੍ਰੀਤੀ ਭੋਜਨ।
ਹਾਂਜੀ ਜੀ
ਦਾਲ ਫੁਲਕਾ ਹੁੰਦਾ ਸੀ, ਟਰਾਲੀ 'ਤੇ ਬਹਿ ਕੇ ਖਾਧਾ ਜਾਂਦਾ ਸੀ। ਪਰ ਇਹਨੂੰ ਮਾਤਮ ਵਾਲਾ ਸਮਾਗਮ ਨਹੀਂ ਹੈ ਤੇ ਸ਼ਹੀਦੀ ਪੁਰਬ ਆ। ਹੂੰ ਇਹਦਾ ਸ਼ਹੀਦੀ ਅਮਰ ਰਹਿੰਦੀਆਂ ਜੱਗ ਤੇ ਉਹ ਕੌਮਾਂ ਜਿਹਦੇ ਵੀਰ ਕਦੇ ਘਾਲ ਨਾ ਘਾਲਦੇ ਨੇ, ਛਨੇ ਖੋਪੜੇ ਫੜ ਕੇ ਪੁੱਤ ਜਿਹਦੇ ਆਪਣੀ ਕੌਮ ਨੂੰ ਅੰਮ੍ਰਿਤ ਪਿਆਲਦੇ ਨੇ।
ਜੀ।
ਤੋ ਇਹ ਸ਼ਹੀਦੀ ਜਿਹੜੇ ਸਮਾਗਮ ਆ ਇਹ ਜੋੜ ਮੇਲੇ ਆ ਤੇ ਕੌਮ 'ਚ ਉਤਸ਼ਾਹ ਭਰਨ ਵਾਸਤੇ ਸੀ, ਇਸ ਕੌਮ ਨੂੰ ਇੱਕ ਅਗਾਂਹ ਲਿਜਾਣ ਵਾਸਤੇ ਸੀ। ਇਹ ਕਹਿਣਾ ਚਾਹੀਦਾ ਸੀ ਭਾਈ ਉੱਥੇ ਅਸੀਂ ਆਹ ਰਾਗੀ ਲਿਆ, ਆਹ ਸਾਡੇ ਪ੍ਰਚਾਰਕ ਆਏ ਆ ਜੀ, ਆਹ ਸਾਡੇ ਸੈਮੀਨਾਰ ਹੋਣੇ ਆ ਜੀ, ਆਹ ਕੰਮ ਹੋਣਾ ਚਾਹੀਦਾ ਸੀ। ਅਸੀਂ ਹੋਰ ਕਿਸੇ ਅਸੀਂ ਪੈ ਗਏ, ਹੋਰ ਹੋਰ ਪਾਸੇ ਪੈ ਗਏ। ਹੁਣ ਨਿਸ਼ਾਨ ਸਾਹਿਬ ਚੜਾਓ ਵਿਸਾਖੀ ਉੱਤੇ, ਬੜੀ ਚੰਗੀ ਗੱਲ ਆ, ਅਸੀਂ ਸਹਿਮਤ ਹਾਂ, ਪਰ ਇਹ ਕਿਉਂ ਨਹੀਂ ਨਾਲ ਕਹਿੰਦੇ ਵੀ ਤੁਸੀਂ ਵਿਸਾਖੀ ਦਾ ਮਹੱਤਵ ਕੀ ਆ, ਵਿਸਾਖੀ ਨੂੰ ਘਟਨਾਵਾਂ ਕਿਹੜੀਆਂ ਕਿਹੜੀਆਂ ਹੋਈਆਂ ਨੇ। ਗੁਰਮਤਿ ਵਿਰਸੇ ਮੈਂ ਸਾਰੀਆਂ ਘਟਨਾਵਾਂ ਲਿਖੀਆਂ, ਉਹ ਵਿਸਾਖੀ ਨੂੰ ਵੀ ਯਾਦ ਕਰੋ। ਜਦੋਂ ਸ਼ਾਇਦ ਸਤਾਰਾਂ ਸੌ ਤਰੇਹਠ ਵਿੱਚ ਕਸੂਰ ਦੇ ਕੋਲੋਂ ਬ੍ਰਾਹਮਣੀ ਛੁਡਾ ਕੇ ਲਿਆਂਦੀ ਸੀ, ਸੀ ਉਹ ਵਿਸਾਖੀ ਨੂੰ ਕਿਉਂ ਨਹੀਂ ਯਾਦ ਕਰਦੇ? ਉਹ ਵਿਸਾਖੀ ਵੀ ਆਉਂਦੀ ਹੈ ਜਦੋਂ ਸਤਾਰਾਂ ਸੌ ਸੰਤਾ ਮੇਰਾ ਅਠਤਾਲੀ ਦੇ ਵਿੱਚ ਤਰਿਆਸੀ ਜਥਿਆਂ ਨੂੰ ਤੋੜ ਕੇ ਤੇ ਬਾਰਾਂ ਮਿਸਲਾਂ ਬਣਾਈਆਂ ਹੈਗੀਆਂ ਨੇ। ਉਹ ਵਿਸਾਖੀ ਦੇ ਉਹ ਵਿਸਾਖੀ ਦੇ ਮਹੱਤਵ ਦੇ ਜਿਹੜੇ ਗੁਰਮਤੇ ਕਰਦੇ ਸੀ ਉਹ ਤਾਂ ਤੁਸੀਂ ਗਾਇਬ ਕਰ ਦਿੱਤੇ। ਜੋ ਛੋਟੇ ਸਾਹਿਬਜ਼ਾਦੇ ਸ਼ਹੀਦੀ ਪੁਰਬ ਉੱਤੇ ਸਾਨੂੰ ਮੈਸੇਜ ਦੇਣਾ ਚਾਹੀਦਾ ਉਹ ਗਾਇਬ ਕਰਤਾ। ਅਸੀਂ ਪੰਦਰਾਂ ਮਿੰਟ ਨਾਮ ਸਿਮਰ ਲਓ ਜੀ, ਨਿਸ਼ਾਨ ਸਾਹਿਬ ਚੜਾ ਲਿਓ। ਇਹ ਕੌਮੀ, ਤੁਸੀਂ ਇਹ ਦੱਸੋ ਵੀ ਜਥੇਦਾਰਾਂ ਦਾ ਇਹ ਕੌਮੀ ਸੁਨੇਹਾ ਭਲਾ, ਇਹ ਇਹ ਕੌਮ ਨੂੰ ਸੁਨੇਹਾ ਦੇਣ ਵਾਲਾ ਕੋਈ ਭਲਾ ਇਹ? ਇਸ ਵਾਸਤੇ ਉਹਨਾਂ ਦੀ ਬੜੀ ਵੱਡੀ ਜ਼ਿੰਮੇਵਾਰੀ ਜ਼ਿੰਮੇਵਾਰੀ ਬਣਦੀ ਆ ਵੀ ਕੌਮ ਨੂੰ ਉਹ ਸੁਨੇਹਾ ਦਿਓ ਜਿਹਦੇ ਨਾਲ ਕੌਮ 'ਚ ਜਾਗਰਤੀ ਆਵੇ।
ਜਿਹੜੇ ਸ਼ੰਕੇ ਨਿਰਵਿਰਤ ਹੋਣ ਜਾਂ ਘੱਟੋ ਘੱਟ ਹਫ਼ਤੇ ਦਸ ਦਿਨ ਬਾਅਦ ਕੋਈ ਮੈਸੇਜ ਤਾਂ ਰੱਖਣ, ਕੋਈ ਗੱਲ ਤਾਂ ਦੱਸਣ ਵੀ ਆਹ ਕਰਨਾ ਹੈ ਭਾਈ, ਤੁਸੀਂ ਆਹ ਨਹੀਂ ਕਰਨਾ
ਹਾਂ, ਇੱਕ ਜਾਂਦੇ ਜਾਂਦੇ ਮੈਂ ਹੋਰ ਵੀ ਇਸ ਮਾਧਿਅਮ ਦੇ ਰਾਹੀਂ ਇੱਕ ਬੇਨਤੀ ਕਰਾਂਗਾ ਵੀ ਅੱਜ ਕੱਲ੍ਹ ਦਰਬਾਰ ਸਾਹਿਬ ਦੇ ਅੰਦਰ ਬਹੁਤ ਸੰਗਤ ਆਉਂਦੀ ਹੈ, ਹੋ ਸਕਦਾ ਪ੍ਰਬੰਧ ਬਹੁਤ ਵਧੀਆ ਹੈ, ਉੱਥੇ ਸਭ ਕੁਝ ਠੀਕ ਹੈਗਾ, ਕਿੰਨਾ ਚੰਗਾ ਹੋਵੇ ਜੇ ਪੰਜ ਸੱਤ ਸੌ ਦੀ ਗੈਦਰਿੰਗ ਹੋਵੇ, ਸਪੀਕਰ ਲੱਗਿਆ ਹੋਵੇ ਤੇ ਪੰਦਰਾਂ ਮਿੰਟ ਦਾ, ਦਸ ਮਿੰਟ ਦਾ ਉੱਥੇ ਅੰਮ੍ਰਿਤਸਰ ਦੀ ਮਹਾਨਤਾ ਸੰਬੰਧਿਤ ਭਾਸ਼ਣ ਲੱਗਿਆ ਹੀ ਹੋਵੇ, ਉੱਥੇ ਜੋੜੇ ਖਾਨੇ ਵਿੱਚ ਵੀ ਸਪੀਕਰ ਲੱਗਿਆ ਹੋਵੇ, ਉਹ ਦੱਸਿਆ ਵੀ ਇਸ ਥਾਂ ਦੀ ਆਹ ਮਹਾਨਤਾ ਹੈਗੀ ਆ।
ਜੀ।
ਉਹ ਰੀਲ ਦੁਬਾਰ ਦੁਬਾਰ ਜਿਹੜੀ ਆ ਵੀ ਆਈ, ਜਿਹੜੇ ਬਾਹਰੋਂ ਲੋਕ ਆਉਂਦੇ ਇੰਗਲਿਸ਼ ਦੇ ਵਿੱਚ ਹੋਵੇ, ਹਿੰਦੀ ਵਿੱਚ ਹੋਵੇ, ਪੰਜਾਬੀ ਦੇ ਵਿੱਚ ਹੋਵੇ, ਜਿਹੜੇ ਲੋਕ ਆ ਰਹੇ ਉਹਨਾਂ ਨੂੰ ਘੱਟੋ।
ਉਹ ਲਿਟਰੇਚਰ ਵੰਡਦੇ ਆ ਜੀ, ਲਿਟਰੇਚਰ ਦਿੰਦੇ ਆ ਸਰ।
ਹਾਂਜੀ, ਉਹ ਦਿੰਦੇ ਤਾਂ ਹੈਗੇ ਆ, ਲੇਕਿਨ ਆਮ ਇਹ ਇੰਨਾ ਨਹੀਂ ਹੈਗਾ ਜਿੰਨਾ ਚਾਹੀਦਾ। ਹੁਣ ਜਿਹੜੀ
ਤੁਹਾਡਾ ਕਹਿਣ ਦਾ ਮਤਲਬ ਵੀ ਉੱਥੇ ਥੋੜ੍ਹੀ ਥੋੜ੍ਹੀ ਜਾਣਕਾਰੀ ਜਿਹੜੀ ਹੈ ਮਿਲਦੀ ਜੁਲਦੀ ਰਹਿੰਦੀ,
ਮਿਲਦੀ ਚਾਹੀਦੀ, ਮਿਲਦੀ ਰਹਿਣੀ ਚਾਹੀਦੀ, ਹਰ ਨੁੱਕਰ ਦੇ ਵਿੱਚ ਕੋਈ ਸਪੀਕਰ ਗੱਲ ਕਰਨੀ ਪੈਂਦੀ ਰਹਿਣੀ ਚਾਹੀਦੀ ਹੈਗੀ।
ਕੋਈ ਨਾ ਕੋਈ ਗੱਲ ਕਰਨੀ ਪੈਂਦੀ ਹੈ।
ਜਿਹੜਾ ਕੋਈ ਬੰਦਾ ਆਇਆ ਆ, ਉਹ ਇੱਕ ਆਪਾਂ ਯਾਤਰਾ ਵਾਲਾ ਤੀਰਥ ਜਿਹਾ ਬਣਾਤਾ ਅਸੀਂ, ਸਵੈ ਪੜਚੋਲ ਵਾਲਾ ਨਹੀਂ ਹੈ। ਗੁਰਪੁਰਬ ਜਦੋਂ ਵੀ ਆਉਂਦਾ ਨਾ, ਉਹ ਆਪਣੇ ਵੀਰ ਹਰਪਾਲ ਸਿੰਘ ਜੀ ਸਵੈ ਪੜਚੋਲ ਵਾਸਤੇ ਆਉਂਦਾ ਹੈ। ਗੁਰਪੁਰਬ ਜਦੋਂ ਵੀ ਆਉਂਦਾ ਹੈ, ਉਹ ਸਵੈ ਪੜਚੋਲ ਵਾਸਤੇ ਆਉਂਦਾ ਹੈ। ਬਾਬਾਣੀਆਂ, ਕਹਾਣੀਆਂ, ਪੁੱਤ ਸਪੁੱਤ ਕਰੇਨ, ਜਿਹੜੀਆਂ ਬਜ਼ੁਰਗਾਂ ਦੀਆਂ ਕਹਾਣੀਆਂ ਸਾਨੂੰ ਪੁੱਤਰਾਂ ਤੋਂ ਸੁਪੁੱਤਰ ਬਣਾਉਂਦੀਆਂ ਨੇ, ਤੇ ਅਸੀਂ ਪੁੱਤਰ ਸਪੁੱਤਰ ਅਸੀਂ ਥੱਲੇ ਨੂੰ ਜਾਂਦੇ ਹਾਂ ਵੀ ਆਹ ਤੁਸੀਂ ਕੰਮ ਕਰ ਲਓ। ਇਸ ਵਾਸਤੇ ਜਿਹੜੀ ਆਲੇ ਦੁਆਲੇ ਦਰਬਾਰ ਅਕਾਲ ਤਖਤ ਦੇ ਨੂੰ ਜਾਂ ਸੁਨੇਹਾ ਵੀ ਦੇਣ ਵਾਲੇ ਆ ਨਾ, ਉਹਨਾਂ 'ਚ ਜੋ ਪੁਰਾਣੇ ਜ਼ਮਾਨੇ ਸਿਧਾਂਤਕ ਬੰਦੇ ਹੁੰਦੇ ਸੀ, ਮੇਰਾ ਖਿਆਲ ਹੈ ਵੀ ਉਹਨਾਂ ਦੀ ਸਾਨੂੰ ਬਹੁਤ ਵੱਡੀ ਕਮੀ ਹੈ ਜਿਹੜੇ ਜਿਹੜੇ ਸਿਧਾਂਤਕ ਸੀ। ਇਸ ਵਾਸਤੇ ਸਹੀ ਮੈਸੇਜ ਜਿਹੜਾ ਵੀ ਉਹ ਸਾਨੂੰ ਆਉਣੇ ਚਾਹੀਦੇ ਆ। ਗੱਲ ਚੱਲੀ ਸੀ ਵੀ ਬਾਣੀ ਦਾ ਮਨ ਨਹੀਂ ਲੱਗਦਾ, ਮਨ ਲੱਗੇਗਾ ਜੇ ਸਾਡੀ ਸਮੱਸਿਆ ਹੋਊ ਤਾਂ। ਅਸੀਂ ਲਿਟਰੇਚਰ ਲਿਆਵਾਂਗੇ ਉਹੋ ਜਿਹਾ। ਸ਼੍ਰੋਮਣੀ ਕਮੇਟੀ ਨਿਰਸੰਦੇਹ ਲਿਟਰੇਚਰ ਬਹੁਤ ਸੋਹਣਾ ਛਾਪਿਆ ਹੈਗਾ, ਉਹ ਸਾਡੇ ਘਰਾਂ 'ਚ ਹੋਣਾ ਚਾਹੀਦਾ, ਫ੍ਰੀ ਵੀ ਮਿਲਦਾ ਹੈਗਾ ਆ, ਉਹ ਆਪਣੇ ਬੱਚਿਆਂ ਨੂੰ ਲਿਆ ਕੇ ਪੜ੍ਹਾਉਣਾ ਚਾਹੀਦਾ। ਜਿੰਨਾ ਚਿਰ ਅਸੀਂ ਆਪ ਬੱਚਿਆਂ 'ਚ ਬੈਠ ਕੇ ਵਿਚਾਰ ਨਹੀਂ ਕਰਾਂਗੇ, ਓਨਾ ਚਿਰ ਮਨ ਨਹੀਂ ਲੱਗੇਗਾ।
ਬਹੁਤ ਧੰਨਵਾਦ ਜੀ, ਤੁਸੀਂ ਆਪਣੇ ਬਿਜ਼ੀ ਸਕੇਜੂਲ ਵਿੱਚੋਂ ਸਭ।
ਮੈਂ ਹਾਂਜੀ ਵੀਰ ਹਰਪਾਲ ਸਿੰਘ ਜੀ ਨਾਲ ਭਾਈ ਮਨਜੀਤ ਸਿੰਘ ਜੀ ਚੱਕਰ ਤੇ ਪੰਜਾਬੀ ਵਿਰਾਸਤ ਦੇ ਸਾਰੇ ਸਰੋਤਾ ਜਨੋ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆ। ਤੁਸੀਂ ਬੜੇ ਪਿਆਰ ਦੇ ਨਾਲ ਜਿਹੜੀ ਵਿਚਾਰ ਆ ਵੀ ਉਹ ਸ਼ਰਵਣ ਕੀਤੀ ਹੈ। ਅੱਖਰ ਦਾ ਵਾਧਾ ਘਾਟਾ ਸੁਭਾਵਿਕ ਗੱਲ ਹੈਗੀ ਆ। ਫਿਰ ਕਦੇ ਸਮਾਂ ਬਣਿਆ ਜਾਂ ਤੁਸੀਂ ਇੰਡੀਆ ਵੀ ਕਾਲ ਕਰਕੇ ਗੱਲ ਕਰ ਸਕਦੇ ਹੋ।
ਬਹੁਤ ਧੰਨਵਾਦ।
ਅਸੀਂ ਸਿੱਖ ਪੰਥ ਵਾਸਤੇ ਹਮੇਸ਼ਾ ਚੜ੍ਹਦੀ ਕਲਾ ਵਾਸਤੇ ਅਰਦਾਸ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ। ਬਹੁਤ ਧੰਨਵਾਦ ਕੀਤਾ ਜਾਂਦਾ, ਤੁਸੀਂ ਆਪਣੇ ਬਿਜ਼ੀ ਸਕੇਜੂਲ ਵਿੱਚੋਂ ਸਮਾਂ ਕੱਢ ਕੇ ਸਾਡੇ ਕੁਝ ਸ਼ੰਕੇ ਨੇ ਨਿਰਵਿਰਤ ਕੀਤੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।